ਲੈ ਨਾ ਪਤਾ ਨਹੀਂ ਕਿੱਧਰ ਗਿਆ ਹੁਣ ਮੋਟਰਸਾਈਕਲ ਲੈ ਕੇ, ਨਾ ਦੱਸ ਕੇ ਜਾਵੇ ਵੀ ਮੋਟਰ ਛੱਡਣ ਜਾਣਾ ਜਾਂ ਕਿੱਥੇ ਜਾਣਾ। ਇਹ ਵੀ ਆਪਦੀ ਮਰਜ਼ੀ ਕਰਦਾ ਫਿਰਦਾ ਹੈਗਾ। ਉਹਨੂੰ ਪੁੱਛਦੀ ਆਂ ਜੇ ਉਹਨੂੰ ਦੱਸ ਕੇ ਗਿਆ ਹੋਊਗਾ। ਨੀ ਹਰਪ੍ਰੀਤ!
ਆ ਬੇਬੇ ਕਿੱਧਰੋਂ ਆ ਬੈਠੀ, ਪਹਿਲੀ ਆ ਕੇ ਲੱਗੀ ਹੋਕਰੇ ਮਾਰਨ, ਇੰਨੇ ਚ ਭੂਆ ਨੂੰ ਚੜਾ ਕੇ ਮੁੜਿਆ ਨਾ, ਹੁਣ ਇਹ ਕਲੇਸ਼ ਕਰੂਗੀ ਪਹਿਲੀ। ਚੱਲ ਮੈਂ ਦੱਸਦਾ ਨਹੀਂ ਆ ਬੇਬੇ।
ਹਾਂ।
ਉਹ ਤਾਂ ਨਾ ਉਹਨੇ ਭੂਆ ਨੇ ਫੋਨ ਲਾਇਆ ਸੀ ਗੁਰਜੀਤ ਨੇ, ਉਹਨੂੰ ਚੜਾਉਣ ਗਿਆ ਅੱਡੇ ਤੇ।
ਅੱਛਾ, ਭੂਆ ਨੇ ਕਿਹੜੇ ਵੇਲੇ ਤੇਰੇ ਕੋਲ ਫੋਨ ਲਾ ਲਿਆ?
ਮੇਰੇ ਕੋਲੇ ਨਹੀਂ ਲਾਇਆ, ਉਸੇ ਕੋਲ ਹੀ ਲਾਇਆ ਸੀ, ਆਦੇ ਭਤੀਜੇ ਕੋਲੇ।
ਅੱਛਾ, ਹੁਣ ਉਹਨੂੰ ਅੱਡੇ ਤੇ ਲੈਣ ਗਿਆ ਹੈ।
ਹਾਂ, ਲੈਣ ਗਿਆ।
ਤਾਂ ਹੀ ਮੇਰੇ ਕੋਲ ਦੀ ਲੰਘ ਗਿਆ, ਚੁੱਪ ਕਰਕੇ ਬੋਲਿਆ ਨਹੀਂ ਹੈਗਾ। ਤੇ ਅੱਛਾ, ਮੈਨੂੰ ਤਾਂ ਕਦੇ ਚੜਾਇਆ ਨਹੀਂ ਮੋਟਰਸਾਈਕਲ ਤੇ, ਤੇ ਉਹਨੂੰ ਮੋਟਰਸਾਈਕਲ ਤੇ ਲੈਣ ਗਏ ਆ, ਹੈਂ?
ਬੇਬੇ ਫੇਰ ਕੀ ਹੋ ਗਿਆ ਜੇ ਭੂਆ ਆਉਂਦੀ ਹੈ ਵਿਚਾਰੀ ਨੂੰ ਲੈਣ ਵਗ ਗਿਆ, ਕਿਹੜਾ ਰੋਜ਼ ਆਉਂਦੀ ਹੈ ਭੂਆ, 6 ਮਹੀਨਿਆਂ ਤੋਂ ਆਉਂਦੀ ਹੈ।
ਆਉਂਦੀ ਆ 6 ਮਹੀਨਿਆਂ ਤੋਂ, ਕੀ ਕਰਾਉਣਾ ਸੀ ਉਹ ਤੋਂ, ਤਪਾਊਗੀ ਇੱਥੇ ਆ ਕੇ।
ਕੋਈ ਨਹੀਂ, ਤੂੰ ਨਾ ਨਹੀਂ ਰੋਟੀ ਪਾਣੀ ਮੈਂ ਆਪੇ ਫੜਾ ਦੂੰਗੀ। ਤੈਥੋਂ ਕਿਹੜਾ ਕੁਛ ਮੰਗਦੀ ਐ?
ਤੂੰ ਤਾਂ ਐਂ ਕਰਦੀ ਹੁੰਨੀ ਐ। ਮੰਗਦੀ ਕਿਹੜੀ, ਬਥੇਰਾ ਕੁਛ ਮੰਗੂਗੀ ਤੂੰ ਆ ਗਈ ਇੱਥੇ।
ਹਾਂ, ਚਲ ਕੋਈ ਨਹੀਂ ਬੇਬੇ, ਫਿਰ ਕੁੜੀਆਂ ਮੰਗਦੀਆਂ ਹੀ ਹੁੰਦੀਆਂ, ਉਹਦਾ ਵੀ ਹੱਕ ਹੈ ਇਸ ਘਰ 'ਚ।
ਚੰਗਾ ਚੰਗਾ, ਲਿਆ ਕੇ ਠੰਡੇ ਠੁੰਡੇ ਰੱਖ ਲੈ, ਪਿਆ ਦੇ ਚਾਹ ਬਿਸਕੁਟਾਂ ਨਾਲ ਉਹਨੂੰ।
ਚਲ ਕੋਈ ਨਹੀਂ, ਠੰਡਾ ਤਾਂ ਭੂਆ ਆਪ ਹੀ ਨਹੀਂ ਪੀਂਦੀ ਵਿਚਾਰੀ, ਚਾਹ ਦੀ ਘੁੱਟ ਬਣਾ ਲੈਣੀ ਆਗੀ, ਬਿਸਕੁਟ ਤਾਂ ਪਏ ਆ ਘਰੇ, ਮੈਂ ਉਹੀ ਧਰ ਦੂੰਗੀ।
ਧਰ ਦੇ ਬਦਾਮ, ਧਰ ਦੇ ਮੇਰੇ ਕੰਨੋਂ ਤਾਂ।
ਬੇਬੇ ਐਂ ਕਾਹਤੋਂ ਬੋਲਦੀ ਹੁੰਨੀ ਐ, ਤੇਰਾ ਕੀ ਬੈਰ ਹੈ ਭੂਆ ਨਾਲ?
ਚੱਲ ਫਿਰ ਮੈਂ ਤਾਂ ਕੁਛ ਨਹੀਂ ਕਹਿੰਦੀ, ਜਿਹੜਾ ਕੁਛ ਕਰਨਾ ਕਰ, ਨਾਲ ਮੈਨੂੰ ਵੀ ਮਿਲ ਜਾਣਗੇ।
ਮੈਨੂੰ ਪਤਾ ਹੀ ਐ, ਕਰਦੀ ਤਾਂ ਤੂੰ ਕਿਉਂ ਨਹੀਂ, ਤੂੰ ਤਾਂ ਆਈ ਤੋਂ ਪੂਰਾ ਕਲੇਸ਼ ਕਰੇਂਗੀ, ਤੁਹਾਡਾ ਤਾਂ ਨੀ ਇੱਟ ਕੁੱਤੇ ਵਾਲਾ ਬੈਰ ਹੈ ਜਿਵੇਂ ਕਹਿੰਦੇ ਹੁੰਦੇ ਆ।
ਕੋਈ ਨਹੀਂ, ਆ ਜਾਂਦੇ ਨਾ ਇੱਥੇ, ਫੇਰ ਹੀ ਤਾਂ ਮੈਨੂੰ ਪਤਾ ਲੱਗੂ ਵੀ ਕੀ ਕਹਿੰਦੀ ਹੈ ਮੇਰੀ ਬੀਬੀ, ਜਾਂ ਕਹਿੰਦੀ ਹੈ ਜਾਂ ਨਹੀਂ ਕਹਿੰਦੀ।
ਹਾਂ ਚਲ ਕੋਈ ਨਹੀਂ, ਐਤਕੀ ਮੈਂ ਵੀ ਇੱਥੇ ਹੀ ਆ, ਅੱਗੇ ਮੈਂ ਆਈ ਵਾਰ ਛੁੱਟੀਆਂ 'ਚ ਵਗ ਜਾਂਦੀ ਹੁੰਦੀ, ਮੈਨੂੰ ਪਤਾ ਨਹੀਂ ਲੱਗਦਾ ਭੂਆ ਨਾਲ ਕੀ ਕਰਦੀ ਸੀ ਤੂੰ। ਐਤਕੀ ਦੇਖੂੰ ਭਲਾ ਵੀ ਤੁਹਾਡਾ ਕੀ ਬੈਰ ਹੈ, ਮੈਨੂੰ ਵੀ ਪਤਾ ਲੱਗ ਜੇ, ਮੈਂ ਫੇਰ ਹੀ ਜਾਊਂਗੀ।
ਆਹੋ, ਤੂੰ ਤਾਂ ਬੇਇੱਜ਼ਤੀ ਕਰਵਾਉਣੀ ਆ ਉਹਦੀ ਹੁਣ ਇੱਥੇ ਸੱਦ ਕੇ ਮੈਥੋਂ।
ਹਾਂ, ਕਿਉਂ ਬੇਇੱਜ਼ਤੀ ਕਾਹਤੋਂ ਕਰੇਂਗੀ ਭੂਆ ਦੀ? ਤੈਨੂੰ ਐਡਾ ਕੀ ਭੂਆ ਨੇ ਉਹੀ ਗੱਲ ਤੇਰਾ ਮਾੜਾ ਕਰਤਾ?
ਤੈਨੂੰ ਕੀ ਪਤਾ, ਮੇਰੇ ਨਾਲ ਪਤਾ ਕਿੰਨੀਆਂ ਬਹਿਬਤਾਂ ਕਰਦੀ ਰਹੀ ਆ ਉਹ।
ਉਹ ਫਿਰ ਬੈਰ ਤਾਂ ਹੁਣ ਕੁਮਾਰੀਆਂ ਹੁੰਦੀਆਂ, ਕੁੜੀਆਂ ਕਰਦੀਆਂ ਹੀ ਹੁੰਦੀਆਂ, ਹੁਣ ਤਾਂ ਬੁੜੀ ਹੋਈ ਪਈ ਐ, 80 ਸਾਲਾਂ ਦੀ ਤਾਂ ਹੋਈ ਪਈ ਐ ਵਿਚਾਰੀ।
ਮੇਰੇ ਨਹੀਂ ਭੁੱਲਦੀਆਂ ਗੱਲਾਂ।
80 ਸਾਲਾਂ ਦੀ ਤੂੰ ਹੋ ਗਈ, 80 ਦੀ ਭੂਆ ਆ ਗਈ, ਬੈਰ ਨਾ ਛੱਡਿਓ।
ਕੋਈ ਨੀ, ਕੋਈ ਨੀ, ਯਾਦ ਹੀ ਨੀ ਮੇਰੇ ਗੱਲਾਂ, ਆਉਣ ਦੇ ਸਹੀ, ਆ ਜਾਣ ਦੇ ਉਹਨੂੰ ਇੱਥੇ, ਮੈਂ ਹੀ ਕੱਢੂ ਉਹਦੇ ਨਾਲ ਬੈਰ ਤਾਂ ਜਿਹੜਾ ਮੇਰੇ ਨਾਲ ਕਰਦੀ ਰਹੀ ਹੈ।
ਹਾਂ, ਮਨਾਂ 'ਚ ਹੀ ਰੱਖਿਓ। ਚੰਗਾ ਬੇਬੇ, ਜਿਹੜਾ ਕੁਛ ਕਰਨਾ ਕਰੀ।
ਹੁਣ ਤੈਨੂੰ ਤਾਂ ਮੈਂ ਦੱਸ ਕੇ ਹੀ ਕਰੂੰਗੀ, ਮੈਂ ਜਦੋਂ ਨਾ ਕਰੇ ਹੋਈ ਨਾ ਉਦੋਂ ਕੱਢਿਆ ਕਰੂ ਤੇਰਾ ਬੈਰ ਤਾਂ।
ਭੂਆ ਨੇ ਮੇਰੀ ਬੇਬੇ ਤਾਂ ਇੱਥੇ ਹੀ ਬੈਠੀ ਐ।
ਹਾਂ, ਇੱਥੇ ਬੈਠੀ ਆ ਪੁੱਤ, ਇੱਥੇ ਇਹਨੂੰ ਐ ਹੋ ਗਿਆ ਤੇਰੀ ਬੇਬੇ ਨੂੰ ਵੀ ਹਵਾ ਆਉਂਦੀ ਆ ਵਧੀਆ, ਹੈਨਾ।
ਹਵਾ ਵਧੀਆ ਠੰਡੀ ਆਉਂਦੀ ਸਾਡੇ, ਮੀਂਹ ਵਧੀਆ ਤੁਹਾਡੇ ਹੈਗਾ ਜੀ ਭੂਆ?
ਸਾਡੇ ਪੁੱਤ ਘੱਟ ਹੀ ਸੀ, ਇੰਨਾ ਨਹੀਂ ਸੀ, ਤੁਹਾਡੇ ਵੱਧ ਹੋ ਮੈਨੂੰ ਲੱਗਦਾ ਇੱਥੇ ਆਪਣੇ ਤਾਂ।
ਆਪਣੇ ਤਾਂ ਪੂਰਾ ਦੇਖ ਲੈ, ਤੈਨੂੰ ਪਤਾ ਹੀ ਹੁਣ ਇੱਟਾਂ ਕਿਹੜੀਆਂ ਲਿਖਣੀਆਂ ਬਈ ਚਿੱਟੀਆਂ ਚਿੱਟੀਆਂ, ਗਾਰੇ ਵੀ ਵਧੀਆ ਲੈ ਖਿੱਚ ਗਏ ਕਿਧਰੇ।
ਹੋਰ ਭਾਈ ਨਾ ਦੇਖ, ਹਾਂ ਨਾ ਦੇਖ ਵਧੀਆ ਭਾਈ, ਤੂੰ ਤਾਂ ਇੱਟ ਲਾ ਲਈ, ਮੈਨੂੰ ਤਾਂ ਦੇਖ ਕੇ ਚਾਅ ਚੜ ਗਿਆ।
ਚੰਗਾ ਭੂਆ, ਤੂੰ ਗੱਲਬਾਤ ਕਰ ਮੇਰੀ ਬੇਬੇ ਨਾ, ਮੈਂ ਮੱਝਾਂ ਨੂੰ ਮੜਾਈ ਨੀਰਾ ਪਾਉਣਾ ਤੂੰ।
ਚੰਗਾ, ਹਾਂ ਤੇਰੀ ਬੇਬੇ ਤਾਂ ਭਾਲਾ ਭਾਈ ਆ ਬੈਠੀ ਆ।
ਕੁੜੇ ਤਕੜੀਆਂ ਭੈਣੇ ਮਾਇਆ।
ਆਹੋ ਨਾ, ਤੂੰ ਕਿੱਧਰੋਂ ਆ ਗਈ? ਕੀ ਲੈਣ ਆ ਗਈ ਅੱਜ? ਤੇਰੇ ਕਿੱਧਰੋਂ ਯਾਦ ਆ ਗਿਆ ਹੁਣ?
ਕੁੜੇ ਕੀ ਗੱਲ, ਮੈਂ ਤਾਂ ਮਸਾ ਮਸਾ ਚਾਈ ਚਾਈ ਆਈ, ਮੈਂ ਕਿਹਾ ਪੇਕੀ ਜਾ ਕੇ ਆਉਣੀ ਆ, ਕਾਏ ਸਾਲਾਂ ਤੋਂ 5-6 ਸਾਲਾਂ ਤੋਂ ਆਈ ਆਂ, ਮੈਂ ਕਿਹੜਾ ਕੋਈ ਨਿੱਤੀ ਆਉਣੀ ਆਂਗੀ।
ਕਿੱਧਰੋਂ ਤੂੰ ਹੁਣ ਸਾਡੇ ਜ਼ਖਮਾਂ ਤੈਨੂੰ ਹੁਣ ਭੁੰਕਣ ਆ ਗਈ?
ਕਿ ਕੀ ਜ਼ਖਮਾਂ ਤੇ ਨੂਨ ਭੁੱਕਤਾ ਮੈਂ ਤੁਹਾਡੇ, ਮੈਨੂੰ ਆਈ ਵੀ ਦੱਸ, ਤੂੰ ਤਾਂ ਦੇਖ ਕੇ ਮੈਨੂੰ ਮੱਥੇ ਤੇ ਔੜੀਆਂ ਪਾ ਲਿਆ, ਕਦੇ ਮੁੰਡਾ ਦੇਖ ਲਿਆ ਵੀ ਮੋਟਰਸਾਈਕਲ ਤੇ ਲਈ ਆਉਂਦਾ ਉਹਦੀ ਭੂਆ ਨੂੰ।
ਨੀ ਖਾ ਗਈ ਤੂੰ ਸਾਨੂੰ ਪੱਟ ਕੇ, ਸਾਡੀਆਂ ਜ਼ਮੀਨਾਂ ਲੈ ਗਈ ਸਾਰੀਆਂ ਵੇਚ ਵੱਟ ਕੇ।
ਨਾ ਫਿਰ ਮੈਂ ਇੰਨੀਆਂ ਕਿੰਨੀਆਂ ਕੁ ਲੈ ਗਈ ਜ਼ਮੀਨਾਂ? ਕੋਈ ਮੈਂ ਸਾਰੀਆਂ ਤਾਂ ਨਹੀਂ ਲੈ ਗਈ, ਮਾੜੀ ਮੋਟੀ ਲੈ ਕੇ ਗਈ ਹੋਊਗੀ, ਐਵੇਂ ਕੋਈ ਉਹਦਾ ਸਾਰਾ ਹੱਕ ਨਹੀਂ ਲੈ ਕੇ ਗਈ।
ਜੇ ਹੁਣ ਮਾੜਾ ਮੋਟਾ ਲਗਾਈਆਂ, ਉਹ ਵੀ ਹੁਣ ਤਾਂ ਲਗਿਆ ਹੀ ਹੋ ਗਿਆ।
ਨਾ ਜੇ ਕੋਈ ਮੈਂ ਹੁਣ ਮਾੜਾ ਮੋਟਾ ਕੋਈ ਸਿਰ ਤੋਂ ਪਾਈਆ ਲੈ ਗਈ, ਉਹ ਕੀ ਮੈਂ ਕੋਈ ਲੈਣ ਤੋਂ ਲੈਣ ਲੈ ਗਈ?
ਫਿਰ ਸਾਨੂੰ ਤਾਂ ਪਾਈਆ ਦੇਣਾ ਵੀ ਔਖਾ ਹੋ ਗਿਆ। ਤੈਨੂੰ ਦੱਸਾਂ, ਸਾਡੇ ਤਾਂ ਤੂੰ ਆਉਣਾ ਨਹੀਂ ਸੀ, ਪੈਰ ਨਹੀਂ ਪਾਉਣਾ ਸੀ ਤਾਂ ਸਾਡੇ ਘਰ ਚ ਆ ਕੇ।
ਅੱਛਾ, ਪੈਰ ਨਹੀਂ ਪਾਉਣਾ, ਮੇਰੇ ਮਾਂ ਪਿਓ ਦਾ ਘਰ ਹੈ ਤਾਂ ਪੈਰ ਪਾਉਣੀ ਹੈਗੀ। ਕੋਈ ਤੂੰ ਕੋਈ ਮਗਰੋਂ ਨਹੀਂ ਸੀ ਲਿਆਈ ਇਹਦੇ ਪੇਕਿਆਂ ਤੋਂ, ਦੇਖ ਕੇ ਮੱਥੇ ਤੇ ਔੜੀਆਂ ਪਾ ਕੇ ਖੜ ਗਈ, ਸੌਕੜਾ ਤੇਰੇ ਪਾਣੀ ਦਾ ਸਿਰ ਚ ਪੈ ਗਿਆ ਦੇਖ ਕੇ ਮੈਨੂੰ।
ਨਹੀਂ, ਮਾਂ ਪਿਓ ਦਾ ਤਾਂ ਤੂੰ ਆਪਦਾ ਸਾਰਾ ਕੁਝ ਲੈ ਗਈ, ਇੱਥੇ ਕੀ ਛੱਡ ਕੇ ਗਈ ਹੈ? ਕੁਛ ਨਹੀਂ ਛੱਡਿਆ ਇੱਥੇ। ਮੈਨੂੰ ਵੀ ਕੋਈ ਦੋ ਪਿੰਡ ਵਿਆਹ ਕੇ ਲਿਆਏ ਸੀ, ਮੇਰੇ ਜੋਗਰਾ ਵੀ ਨਹੀਂ ਛੱਡਿਆ। ਮੈਂ ਤਾਂ ਆਪਦਾ ਆਪ ਬਣਾਇਆ ਧੰਦੇ ਕਰ ਕਰ।
ਨਾ ਫਿਰ ਮੇਰਾ ਨਾ ਫਿਰ ਜੇ ਮੈਂ ਲੈ ਗਈ ਉਹਦੇ ਮਾਂ ਪਿਓ ਦਾ ਲੈ ਕੇ ਗਈ ਆ, ਕੋਈ ਮੈਂ ਤੇਰੇ ਪੇਕਿਆਂ ਦਾ ਨਹੀਂ ਲੈ ਕੇ ਗਈ। ਮੈਂ ਤਾਂ ਫਿਰ ਆਖਦੇ ਨੇ ਵੀ ਚੱਲ ਕਾਹਦੀ ਖਾਤਰ ਤੇਰੇ ਨਾਲ ਲੜਾਈ ਕਰਨੀ ਆ।
ਨਹੀਂ, ਪੇਕਿਆਂ ਦਾ ਨਹੀਂ ਲੈ ਕੇ ਗਈ, ਮਾਂ ਪਿਓ ਦਾ ਲੈ ਗਈ, ਤਾਂ ਹੀ ਤਾਂ ਫਿਰ ਹੁਣ ਤੇਰਾ ਇੱਥੇ ਕੀ ਹੈ? ਮੈਂ ਐਂ ਕਹਿੰਦੀ ਆ।
ਕਿ ਮੇਰਾ ਕਿਉਂ ਨਹੀਂ, ਮੇਰੇ ਮਾਂ ਪਿਓ ਦਾ ਘਰ ਹੈ, ਮੇਰੇ ਪੇਕੇ ਨੇ, ਮੈਂ ਆਪਦੇ ਨਗਰ ਚ ਆਈ ਆਂ, ਆਪਦੇ ਪਿੰਡ ਚ ਆਈ ਆਂਗੀ।
ਨਗਰ ਚ ਆਈ ਹੈ, ਨਗਰ ਚ ਵੜ ਜਾ, ਇੱਥੇ ਕੀ ਲੈਣਾ ਹੀ ਹੈ?
ਨਾ ਫਿਰ ਤੂੰ ਕੀ ਆਦੇ ਪੇਕੀ ਜਾਂਦੀ ਨੀ? ਤੂੰ ਵੀ ਆਦੀਆਂ ਬਿਮਾਰੀਆਂ ਭਰਜਾਈਆਂ ਕੋਲੇ ਜਾ ਕੇ ਆਵਾਂ, ਕਿਵੇਂ ਤੇਰਾ ਜੀ ਕਰਦਾ ਮੇਰਾ ਵੀ ਆਈ ਜੀ ਕਰਦਾ ਆਦੀ ਭਤੀਜ ਨੂੰ ਮਿਲਣ ਨੂੰ ਤੇ ਤੈਨੂੰ ਮਿਲਣ ਨੂੰ।
ਮੈਂ ਕਿਹੜਾ ਦੇ ਪੇਕੇ ਤੋਂ ਜ਼ਮੀਨ ਲਿਆਈ ਆ ਮਾਂ ਪਿਓ ਦੀ? ਹੈਂ, ਇਸ ਲਈ
ਨਾ ਨਾ ਫੇਰ ਲਿਆ, ਜੇ ਕੋਈ ਤੇਰਾ ਮਾੜਾ ਮੋਟਾ ਤੈਨੂੰ ਕੋਈ ਤੇਰਾ ਭਾਈ ਭਰਜਾਈ ਦੇਊ, ਤੂੰ ਫੇਰ ਹੀ ਲਿਆਵੇਂਗੀ, ਤੈਨੂੰ ਸਮਾਰ ਕੇ ਬੁਲਾਉਂਦੀ ਨਹੀਂ ਹੋਣੇ, ਤੂੰ ਲਿਆਵੇਂ ਕਿੱਥੋਂ?
ਆਹੋ, ਤੈਨੂੰ ਤਾਂ ਬਹੁਤ ਖੰਡ ਪੈਂਦੀ ਐ ਵੀ ਤਾਂ ਆਈ ਐ ਇੱਥੇ।
ਚਲ ਕੋਈ ਨਾ, ਤੂੰ ਤਾਂ ਨਾ ਖੰਡ ਪਾਉਂਦੀ ਹੋਵੇਂਗੀ, ਸੁੱਖ ਨਾਲ ਮੇਰਾ ਭਤੀਜਾ ਤਾਂ ਮੈਨੂੰ ਅੱਡੇ ਤੋਂ ਜਾ ਕੇ ਚੜਾ ਕੇ ਲਿਆਇਆਗਾ।
ਭਤੀਜੇ ਨੂੰ ਕਿਹੜਾ ਸ਼ਰਮ ਐ ਵੀ ਸਾਡੀ ਜ਼ਮੀਨ ਸੀ ਜਿਹੜੀ ਤਾਂ ਵੇਚ ਕੇ ਖਾ ਗਈ, ਲੈ ਗਈ ਸਾਥੋਂ।
ਨਾ ਅੱਛਾ, ਹੋਰ ਭਤੀਜਾ ਬੇਸ਼ਰਮੀ ਫਿਰਦਾਗਾ, ਤੂੰ ਹੀ ਨੀ ਮੋਹ ਕਰਦੀ, ਸੁੱਖ ਨਾਲ ਭਤੀਜਾ ਤਾਂ ਮੇਰਾ ਬਥੇਰਾ ਕਰਦਾ, ਆਪਦਾ ਲਹੂ ਆ ਮੇਰਾ ਉਹ ਤਾਂ।
ਵਗ ਜਾ ਵਗ ਜਾ, ਲਹੂ ਨੂੰ ਤਾਂ ਹੀ ਤਾਂ ਦੇਂਗਾ ਤੂੰ ਜ਼ਮੀਨ ਦੇਗੀ ਲਹੂ ਨੂੰ ਵੀ ਮੇਰਾ ਲਹੂ ਆ ਭਾਈ, ਤੂੰ ਰੱਖ ਜ਼ਮੀਨ, ਜਾ ਤੁਰਦੀ ਹੋ।
ਜ਼ਮੀਨਾਂ ਤੇ ਕਰ ਮੋਹ ਆ ਤੈਨੂੰ ਤਾਂ, ਤੈਨੂੰ ਮੇਰੇ ਚੱਕਰ ਨੀ ਮੋਹ ਤੈਨੂੰ।
ਮੇਰੇ ਕੋਲ ਨਾ ਖੜ ਜਾ, ਵਗ ਜਾ, ਤੈਨੂੰ ਮੈਂ ਕਹਤਾ ਮੇਰੇ ਮੱਥੇ ਨਾ ਲੱਗ, ਤੁਰਦੀ ਹੋ ਜਾ।
ਨਾ ਮੱਥੇ ਲਾਉਣ ਵਾਲੀ ਤੇ ਬੇ ਅੱਖਾਂ ਵਾਲੀ ਤੂੰ ਕਿਹੜੀ ਹੈਗੀ?
ਤੂੰ ਨਾ ਤੁਰਦੀ ਹੋ, ਤੈਨੂੰ ਮੈਂ ਕਿਹੜਾ ਕਹਤਾ ਬੰਦਾ ਨੂੰ, ਵਗ ਜਾ।
ਲੜਾਈ ਦਾ ਗੱਡਾ, ਹਰ ਬਸ ਲੜਾਈ ਭਾਲਦੀਆਂ, ਦੱਸਾਂ ਕੀ ਆਖਣਾ ਵੀ ਮਸਾਂ ਆਈ ਆ ਕਈ ਸਾਲਾਂ ਤੋਂ, ਹੁਣ ਫੇਰ ਲੜਾਈਆਂ ਕਰਨ ਲੱਗ ਗਈ।
ਹੋਰ ਮਸਾਂ ਆਈ ਐ ਤੂੰ, ਜ਼ਮੀਨਾਂ ਤਾਂ ਲੈ ਗਈ ਵੇਚ ਵੱਟ ਕੇ ਖਾ ਗਈ ਸਾਡੀਆਂ। ਮਸਾਂ ਆਈ ਐ, ਮਸਾਂ ਨੂੰ ਕੀ ਤੂੰ ਦੱਸ ਵੀ ਇੱਥੇ ਵਧੀਆ ਤੇ ਔਰ ਲੈ ਕੇ ਆਈ ਐ। ਹੈਂ, ਜਿਹੜੀ ਜ਼ਮੀਨ ਸੀ, ਮਾਂ ਪਿਓ ਦਾ ਹਿੱਸਾ ਸੀ, ਉਹ ਤੂੰ ਲੈ ਗਈ, ਹੁਣ ਇੱਥੇ ਕੀ ਰਹਿ ਗਿਆ?
ਲੈ ਭੂਆ ਤਾਂ ਘਰੇ ਵੀ ਨਹੀਂ ਆਉਣ ਦਿੱਤੀ, ਬੇਬੇ ਤਾਂ ਪਹਿਲਾਂ ਹੀ ਸ਼ੁਰੂ ਹੋ ਗਈ ਵੀ ਕੋਈ ਨਹੀਂ ਫੇਰ ਦੇ ਲਈ ਜਿਹੜੇ ਮਿਹਣੇ ਦੇਣੇ। ਜੇ ਮੈਂ ਹੁਣ ਕੋਲੇ ਜਾਨੀ ਆ, ਮੈਨੂੰ ਕਿਹੜਾ ਬੋਲਣ ਦੇਊਗੀ, ਮੈਨੂੰ ਤਾਂ ਸਾਹ ਨਹੀਂ ਕੱਢਣ ਦਿੰਦੀ ਪੂਰਾ, ਉੱਤੋਂ ਮੇਰੇ ਗਲ ਪੈ ਜੂਗੀ। ਦੇਖੀ ਜੂ ਭੂਈ ਉਰੇ ਆ ਜੂਗੀ ਵਿਚਾਰੀ, ਜਦੋਂ ਉਰੇ ਆ ਗਈ ਉਰੇ ਆਈ ਨੂੰ ਬੁਲਾ ਲੂੰਗੀ। ਹੁਣ ਮੈਂ ਤਾਂ ਕੋਲੇ ਵੀ ਨਹੀਂ ਜਾ ਸਕਦੀ। ਮੇਰੀ ਬੇਬੇ ਤੋਂ ਤਾਂ ਮੈਨੂੰ ਤਾਂ ਉਹੀ ਗੱਲ ਸਾਰਾ ਦਿਨ ਭਾਈ ਡਰ ਹੀ ਰਹਿੰਦਾ। ਕਰੇ ਵੀ ਕੀ ਬੇਬੇ, ਭੂਆ ਵੀ ਉਦੋਂ ਉਹੀ ਗੱਲ, ਜਦੋਂ ਦਾਦੀ ਮੁੱਕ ਗਈ, ਜਿਹੜਾ ਨਾ ਚੜੀ ਜ਼ਮੀਨ ਸਾਰੀ ਲੈ ਗਈ ਉਦੋਂ ਤਾਂ ਇਹ, ਉਦੋਂ ਇਹਨੇ ਵੀ ਨਹੀਂ ਦੇਖਿਆ।
ਕੁੜੇ ਤਕੜੀਆਂ ਹਰਪ੍ਰੀਤ।
ਹਾਂ, ਸਤਿ ਸ੍ਰੀ ਅਕਾਲ ਭੂਆ, ਹੋਰ ਠੀਕ ਹੈ ਭੂਆ?
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹਾਂ ਬੈਠੀ ਪੁੱਤ ਬੈਠੀ।
ਹਾਂ, ਬਹਿ ਜਾ ਭੂਆ।
ਤੇਰੀ ਬੇਬੇ ਤਾਂ ਆਉਂਦੀ ਨੂੰ ਨਾ ਖੈਰ ਨਾ ਸੁੱਖ, ਨਾ ਕੋਈ ਪਾਣੀ ਨਾ ਧਾਣੀ, ਵੀ ਗਰਮੀ ਚੋਂ ਆਈ ਐ।
ਕੋਈ ਨੀ ਭੂਆ, ਬਹਿ ਜਾ, ਪਾਣੀ ਧਾਣੀ ਤਾਂ ਮੈਂ ਫੜਾ ਦੂੰ।
ਹਾਂ ਦੇਖ ਕੇ ਮੱਥੇ ਤੇ ਔੜੀਆਂ ਪਾ ਲਈਆਂ। ਜੇ ਮੇਰਾ ਮਾਂ ਪਿਓ ਹੋਵੇ ਤਾਂ ਹੁੰਦਾ ਤਾਂ ਮੈਨੂੰ ਦੇਖ ਕੇ ਹਰਾ ਹੋ ਜਾਂਦਾ ਵੀ ਸਾਡੀ ਧੀ ਆਈ ਹੈਗੀ। ਫਿਰ ਉਹੀ ਗੱਲ ਵਾਂਗੂ ਭਰਜਾਈ ਰਹਿ ਗਈ ਨਾ।
ਭੂਆ ਦੇਖ ਮੇਰੀ ਬੇਬੇ ਦੇ ਵੀ ਸਾਰੇ ਨਹੀਂ, ਜਦੋਂ ਦੇਖ ਦਾਦੀ ਮਰੀ ਹੈਗੀ ਵੱਡੀ ਬੇਬੇ ਤੇਰੀ ਮਾਂ, ਹੁਣ ਜਿਹੜਾ ਉਹਦੇ ਨਾਂ ਜ਼ਮੀਨ ਸੀਗੀ ਉਦੋਂ ਤੁਸੀਂ ਉਹਦੀ ਹਿੱਸਾ ਬਣਾ ਕੇ ਲੈ ਗਈਆਂ।
ਹਾਂ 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 ਪੁੱਤ ਹਾਂ।
ਮਾੜਾ ਮੋਟਾ ਤੁਸੀਂ ਵੀ ਨਹੀਂ ਐ ਸੋਚਿਆ ਵੀ ਕਦੇ ਆਦੇ ਪੇਕੀ ਵੀ ਆਉਣਾ। ਹੁਣ ਦੇਖ ਲਾ ਕੈ ਸਾਲਾਂ ਬਾਅਦ ਆਈਆਂ ਤੂੰ।
ਮੈਂ ਤਾਂ ਪੁੱਤ ਹੁਣ 5-6 ਸਾਲਾਂ ਵਾਂਗਰੋਂ ਆਈ ਆਂ। ਮਾਸਾ ਮੇਰਾ ਤਾਂ ਹੁਣ ਦੇਖ ਦਿਲ ਉੱਠਿਆ, ਮੈਂ ਕਿਹਾ ਮੈਂ ਜਾ ਕੇ ਆਵਾਂ, ਆਪਦੀ ਕੋਈ ਭਤੀਜ ਨੂੰ ਮਿਲ ਕੇ ਆਵਾਂ, ਭਤੀਜੇ ਨੂੰ, ਕੋਈ ਆਪਦੀ ਭਰਜਾਈ ਨੂੰ ਮਿਲ ਕੇ ਆਵਾਂ। ਤੇ ਤੇਰੀ ਬੇਬੇ ਤਾਂ ਦੇਖ ਕੇ ਉਹੀ ਗੱਲ ਵਾਂਗੂ ਮੱਥੇ ਤੇ ਔੜੀਆਂ ਪਾ ਲਈਆਂ, ਮਰੂੰਡਾ ਬਣ ਗਈ ਦੇਖ ਕੇ ਵੀ ਕਿਉਂ ਆਈ ਹੈਗੀ ਸਾਡੇ ਘਰੇ।
ਭਲਾ ਭੂਆ ਜੇ ਤੇਰੀ ਨਣਦ ਜ਼ਮੀਨ ਲੈ ਗਈ ਹੋਵੇ, ਤੇਰਾ ਵੀ ਤਾਂ ਮਰੁੰਡੇ ਹੀ ਬਣੇ ਫਿਰ, ਤੇਰਾ ਕੀ ਬਣੇ ਮੈਨੂੰ ਐ ਦੱਸ।
ਕੁੜੇ ਪੁੱਤ ਮੈਂ ਫੇਰ ਕਿੰਨਾ ਕੁ ਲੈ ਕੇ ਗਈ ਆਂ, ਮੈਂ ਤਾਂ ਰੂੰਗਾ ਹੀ ਲੈ ਕੇ ਗਈ ਆਂ।
ਹਾਂ
ਚਾਹੇ ਜੇ ਮੇਰੇ ਘਰ ਦੀ ਕੋਈ ਗਰੀਬੀ ਸੀ ਮਾੜੀ ਮੋਟੀ ਤਾਂ ਮੈਂ ਤਾਂ ਲੈ ਕੇ ਗਈ, ਜੇ ਕੋਈ ਮੇਰੇ ਘਰ ਦਾ ਮੈਨੂੰ ਨਾ ਕੋਈ ਗਰੀਬੀ ਹੁੰਦੀ ਮੈਂ ਲੈ ਕੇ ਵੀ ਨਹੀਂ ਸੀ ਜਾਂਦੀ।
ਚਲੋ ਉਹ ਤਾਂ ਤੇਰੀ ਗੱਲ ਮੰਨਦੇ ਆ ਭੂਆ, ਚਲ ਇੱਕ ਕਿੱਲੇ ਹੀ ਸੀ ਨਾ ਬੇਬੇ ਦੀ ਜ਼ਮੀਨ ਦਾ, ਦੇਖੋ ਉਹੀ ਤੁਹਾਡੇ ਨਾਲ ਤਿੰਨਾਂ ਚਾਰਾਂ ਨਾਲ ਉਹੀ ਗੱਲ ਹਿੱਸਾ ਚੜ ਗਿਆ।
ਹਾਂ ਪੁੱਤ ਹਾਂ, ਚੜ ਗਿਆ।
ਕਿੰਨੇ ਕ ਪੈਸੇ ਆਏ ਸੀ ਤੈਨੂੰ? ਪਤਾ ਨਹੀਂ 25,000 ਆਇਆ ਸੀ, ਪਤਾ ਨਹੀਂ 30 ਆਇਆ ਸੀ, ਉਦੋਂ ਕਿਹੜਾ ਰੇਟ ਸੀ ਜ਼ਮੀਨ ਦਾ?
ਕਿਹੜਾ ਰੇਟ ਸੀ ਪੁੱਤ, ਉਦੋਂ ਤਾਂ ਭੋ ਦੇ ਭਾਅ ਸੀ।
ਹਾਂ ਹੁਣ ਦੇਖ ਲੈ ਭੂਆ, ਜੇ ਕਿਤੇ ਤੂੰ ਉਦੋਂ ਨਾ ਲੈ ਕੇ ਗਈ ਹੁੰਦੀ ਨਾ, ਹੁਣ ਤਾਂ ਜਿਵੇਂ ਕਹਿੰਦੇ ਨੇ ਅਸਮਾਨ ਨੂੰ ਛੂੰਹਦੇ ਰੇਟ, ਹੁਣ ਤਾਂ ਆਪਣੇ ਤਾਂ 50 ਲੱਖ ਦਾ ਹੋਇਆ ਪਿਆ।
ਹਾਂ 50 ਲੱਖ ਦਾ ਪੁੱਤ ਹੋਇਆ ਪਿਆ ਹੁਣ ਤਾਂ।
ਹਾਂ
ਉਹ ਤਾਂ ਮੈਨੂੰ 25,000 ਹੀ ਵਾਲਾ ਲੱਗਿਆ।
ਹਾਂ ਉਦੋਂ ਤੈਨੂੰ ਤਾਂ ਲੱਗਣੀ ਸੀ ਭੂਆ। ਦੇਖ ਲਾ ਐਂ ਕਰੀਦਾ ਹੁੰਦਾ ਭੂਆ, ਪੇਕਿਆਂ ਨਾ ਵਰਤੇਵਾ ਰੱਖੀਦਾ ਹੁੰਦਾ, ਆਹ ਜ਼ਮੀਨਾਂ ਨਾਲ ਨਹੀਂ ਵਰਤਣਾ ਹੁੰਦਾ। ਮੈਂ ਤੈਨੂੰ ਦੱਸਾਂ, ਜੇ ਤੂੰ ਕਿਤੇ ਨਾ ਲੈ ਕੇ ਜਾਂਦੀ ਭੋਗ ਵੇਲੇ ਜ਼ਮੀਨ, ਹੁਣ ਤੂੰ ਦੇਖ ਲਾ ਫਿਰ ਉਹ ਆ ਹੋਣੀ ਹੈ 6-7 ਸਾਲ ਤਾਂ ਤੈਨੂੰ, ਜਦੋਂ ਹੁਣ ਬੇਬੇ ਮੁੱਕੀ ਸੀ ਉਦੋਂ ਦੀ ਤੂੰ ਆਈ ਐ, ਭੋਗ ਤੋਂ ਬਾਅਦ ਉਹਦੀ ਤੁਹਾਡੀ ਜ਼ਮੀਨ ਨਾ ਚੜ ਗਈ ਸਾਰਿਆਂ ਦੇ, ਉਹ ਤਾਂ ਵਿਰਾਸਤ ਚਾਪੀ ਹੋ ਜਾਂਦੀ ਐ।
ਹਾਂ ਬਸ 6 ਮਹੀਨੇ ਮਗਰੋਂ ਆ ਕੇ ਬਸ ਮੁੜ ਕੇ ਮੈਂ ਆਈ ਨਹੀਂ ਪੁੱਤ, ਕਈ ਸਾਲ ਹੋ ਗਏ ਹੁਣ ਤੇਰੇ ਸਾਹਮਣੇ ਤੈਨੂੰ ਪਤਾ ਹੀ ਹੈ।
ਹਾਂ ਹਾਂ ਚੱਲ ਦੇਖ ਭੂਆ, ਅਸੀਂ ਤਾਂ ਫੇਰ ਵੀ ਤੂੰ ਆ ਗਈ, ਅਸੀਂ ਤਾਂ ਤੇਰਾ ਆਈ ਦਾ ਮਾਨ ਤਾਨ ਕਰਦੇ ਆਂ, ਤੈਨੂੰ ਬੁਲਾਉਂਦੇ ਆ ਚਲਾਉਂਦੇ ਆ। ਦੇਖ ਭਈ ਮੇਰੀ ਬੇਬੇ ਤਾਂ ਪੁਰਾਣੀਆਂ ਗੱਲਾਂ ਭੁੱਲਦੀ ਨਹੀਂ। ਮੈਂ ਤਾਂ ਦੇਖਾ ਆਏ ਸਾਲ ਛੁੱਟੀਆਂ 'ਚ ਵਗ ਜਾਂਦੀ ਸੀ, ਮੈਨੂੰ ਤਾਂ ਪਤਾ ਨਹੀਂ ਸੀ ਬੇਬੇ ਤੇਰੇ ਨਾਲ ਕੀ ਕੁਛ ਕਰਦੀ ਐ। ਐਤਕੀਆਂ ਬੇਬੇ ਨੂੰ ਆਖਿਆ ਸੀ, ਮੈਂ ਆਖਿਆ ਬੇਬੇ ਮੈਂ ਜਾਂਦੀ ਨਹੀਂ, ਚੱਲ ਭੂਆ ਆਈ ਐ ਕੋਈ ਨਹੀਂ, ਮਾਂ ਜਿਹੜਾ ਕੁਛ ਭੂਆ ਨੇ ਕਰਿਆ ਕਰਿਆ, ਜੇ ਹੁਣ ਘਰੇ ਆ ਗਈ ਨਾ, ਘਰੇ ਆਈ ਨੂੰ ਤੂੰ ਕੁਛ ਬੋਲੀ ਨਾ। ਮੈਂ ਤਾਂ ਵਾਧੂ ਕਿਹਾ ਸੀ, ਫਿਰ ਤੈਨੂੰ ਪਤਾ ਹੀ ਹੈ ਹੁਣ ਮੇਰੀ ਬੇਬੇ ਦੇ ਸੁਭਾਅ ਦਾ।
ਉਹ ਕਹੇ ਜਾ ਪੁੱਤ ਉਹਦਾ ਮਾਤਾ ਗਾ, ਕਹੇ ਜਾ ਕੋਈ ਉਹਦਾ ਦਿਮਾਗ ਆ ਤੇ ਮਾਤਾ ਇਹੋ ਜਿਹਾ ਵਰਤੀ ਜਾਂਦੀ ਹੈ।
ਹਾਂ
ਨਹੀਂ ਚੱਲ ਆਈਂ ਦੇਖ ਲੈਂਦੀ ਵੀ ਕੀ 25,000 ਦੀ ਕਿੰਨੀ ਕੁ ਗੱਲ ਹੈ, ਵੀ ਜੇ ਚੱਲ ਕੋਈ ਨਾ ਲਏਗੀ ਫੇਰ ਕੀ ਹੈ। ਤੇ ਦੇਖ ਕੇ ਮੈਨੂੰ ਜਮਾਂ ਹੀ ਨਹੀਂ ਬੁਲਾਇਆ, ਮੈਂ ਤਾਂ ਸੌਂਕਾ ਕੋਲੇ ਹੋਈ, ਸੌਂਕਾ ਮੈਨੂੰ ਤਾਂ ਇੰਨਾ ਸੌਂਕਾ ਧਰ ਧਰ ਸੁਣਾਵੇ।
ਭੂਆ, ਉਦੋਂ ਤਾਂ 25,000 ਵੀ ਮਸਾਂ ਬਣਦਾ ਸੀ, ਉਦੋਂ ਤਾਂ 25,000 ਦਾ ਕਿੱਲਾ ਆ ਜਾਂਦਾ ਸੀ।
ਪੁੱਤ ਚੱਲ ਹੁਣ ਫੇਰ ਹੁਣ ਕੰਨੀ ਦੇਖ ਕੇ ਆਈ ਕਰ ਲੈ ਵੀ ਚੱਲ ਕੋਈ ਨਾ 25,000 ਦਾ ਕੀ ਆਉਂਦਾਗਾ, ਹੁਣ ਕੰਨੀ ਦੇਖ ਲੈ ਤੇਰੀ ਬੇਬੇ।
ਹਾਂ ਆਹੋ, ਉਹ ਤਾਂ ਫਿਰ ਹੁਣ ਆਹੋ, ਉਹ ਤਾਂ ਤੁਸੀਂ ਥੋੜਾ ਜਿਹਾ ਉਦੋਂ ਹੁਣ ਅੜ ਗਏ, ਅੜੇ ਨੂੰ ਅਗਲੇ ਨੂੰ ਉਹੀ ਗੱਲ, ਸ਼ਰੀਕ ਸ਼ਰੀਕ ਤੇ ਰਾਜੀ ਨਹੀਂ ਹੁੰਦਾ। ਉਹਨਾਂ ਨੇ ਜਾਣ ਕੇ ਕਿੱਲਾ ਮਹਿੰਗਾ ਲੈ ਲਿਆ ਤਾਂ ਤੁਹਾਨੂੰ ਪੈਸੇ ਵੱਧ ਆ ਗਏ।
ਉਹ ਤਾਂ ਠੀਕ ਆ ਪੁੱਤ, ਚਾਸੀ ਦੇ ਸਿਰ ਬਸ ਪੁੱਤ ਮੈਥੋਂ ਵੀ ਗਲਤੀ ਹੋ ਗਈ ਉਦੋਂ।
ਹਾਂ ਆਹੋ ਹਾਂ,
ਔਰ ਮੈਨੂੰ ਹੁਣ ਤਾਂ ਐਂ ਲੱਗਦਾ ਵੀ ਮੈਂ ਕਿਉਂ ਲੈ ਕੇ ਗਈ, ਕੀ 25,000 ਦਾ ਸੀ ਹਨਾ, ਐਵੇਂ ਲੈ ਕੇ ਗਈ।
ਫੇਰ ਹਾਂ
ਨਾਲੇ ਹੁਣ ਉਹੀ ਗੱਲ ਵਾਂਗੂ ਤੇਰੀ ਬੇਬੇ ਨਾਲ ਮੇਰਾ ਫਰਕ ਪੈ ਰਿਹਾ ਹੈ।
ਫਰਕ ਤਾਂ ਹੁਣ ਹੈਗੀ ਆ ਭੂਆ, ਫਰਕ ਤਾਂ ਹੁਣ ਤੁਹਾਡਾ ਭੂਆ ਸਾਰੀ ਉਮਰ ਰਹੂਗਾ। ਦੇਖ ਭਈ, ਅਸੀਂ ਤਾਂ ਤੇਰੇ ਨਾਲ ਫੇਰ ਵੀ ਵਰਤੇਵਾ ਰੱਖਾਂਗੇ। ਕੋਈ ਨਹੀਂ, ਮੈਂ ਤੈਨੂੰ ਲਿਆਉਣੀ ਆ ਚਾਹ ਪਾਣੀ। ਉਹੀ ਗੱਲ, ਅਸੀਂ ਤਾਂ ਨਹੀਂ ਹੁਣ ਤੈਨੂੰ ਐ ਕਹਿੰਦੇ ਘਰੋਂ ਬਾਹੋਂ ਫੜ ਕੇ ਕੱਢ ਦੇ ਵੀ ਭੂਆ ਘਰੇ ਨਾ ਵਗ ਜਾ ਤੂੰ।
ਚੱਲ ਪੁੱਤ ਉਹ ਤਾਂ ਨਾ ਬੁਲਾਊਗੀ, ਚਾ ਤੁਸੀਂ ਤਾਂ ਹੈਗਾ ਸੁੱਖ ਦਾ ਮੁੰਡਾ ਤਾਂ ਲੈ ਮੈਨੂੰ ਜਾ ਕੇ ਅੱਡੇ ਤੋਂ ਵਧੀਆ ਚੜਾ ਕੇ ਲਿਆਇਆ ਮੋਟਰਸਾਈਕਲ ਤੇ।
ਹਾਂ ਫਿਰ ਭੂਆ ਸਾਨੂੰ ਤਾਂ ਲੋਕਾਂ ਦੀ ਸ਼ਰਮ ਮਾਰਦੀ ਹੈ ਨਾ, ਅਗਲਾ ਐ ਆਖੂਗਾ ਵੀ ਕੀ ਹੋ ਗਿਆ ਜੇ ਕੋਈ ਗੱਲ ਸੁੱਥ ਮਾੜਾ ਮੋਟਾ ਹਿੱਸਾ ਲੈ ਗਈ, ਫਿਰ ਲੋਕ ਵੀ ਐਂ ਕਹਿ ਦਿੰਦੇ ਨਾ ਵੀ ਮਾੜਾ ਮੋਟਾ ਲੈ ਗਈ ਹਿੱਸਾ, ਵੀ ਤੁਸੀਂ ਲੈ ਤਾਂ ਆਉਂਦੇ ਤੁਰ ਕੇ ਆਈ।
ਹਾਂ ਤੇ ਤੇਰੀ ਬੇਬੀ ਥੋੜੀ ਜ਼ਿਆਦੇ ਬਾਤ ਜੀ ਕਰਦੀ ਐ, ਮੁੰਡਾ ਤਾਂ ਕੋਈ ਕਰਦਾ ਨਹੀਂ ਐ।
ਹਾਂ ਫਿਰ ਇੱਕ ਭੂਆ,
ਮੈਂ ਆਖਾਂ ਮੇਰਾ ਭਤੀਜਾ ਤਾਂ ਮੇਰਾ ਬਥੇਰਾ ਕਰਦਾਗਾ।
ਫਿਰ ਭੂਆ ਜਦੋਂ ਤਾਂ ਫੋਨ ਲਾਤਾ, ਹੁਣ ਫੋਨ ਲਾਏ ਤਾਂ ਜਿਵੇਂ ਕਹਿੰਦੇ ਨੇ ਆਂਢੀ ਗੁਆਂਢੀ ਵੀ ਲੈਣ ਵਗ ਜਾਂਦਾ। ਚਲ ਕੋਈ ਨਹੀਂ, ਮੈਂ ਲਿਆਉਣੀ ਆ ਚਾਹ ਪਾਣੀ।
ਸੰਨੀ ਰਲਾਤੀ, ਨਿਬੜ ਗਿਆ ਕੰਮ। ਉਹ ਬੇਬੇ ਆਉਂਦੀ ਹੈ, ਬੇਬੇ ਨੂੰ ਤਾਂ ਐ ਵੀ ਨਹੀਂ ਮੈਂ ਸੰਨੀ ਪਾ ਦਿਆਂ। ਅੱਜ ਡਿੱਕਾ ਜਾਂ ਤੀ ਭੂਆ ਨੂੰ ਲੈਣ ਵਗ ਗਿਆ ਤੀ। ਬੇਬੇ, ਉਹ ਅੱਜ ਤਾਂ ਸੰਨੀ ਰਲਾਉਣ ਦੀ ਮੈਂ ਭੂਆ ਨੂੰ ਲੈਣ ਗਿਆ ਤੀ ਅੱਡੇ ਤੇ ਮੈਂ।
ਹਾਂ, ਅੱਛਾ, ਫਿਰ ਤਾਂ ਕੋਈ ਬਾਹਲੀ ਵੱਡੀ ਬਹਾਦਰੀ ਕਰ ਲਈ ਤੂੰ ਭੂਆ ਨੂੰ ਲਿਆ ਕੇ ਅੱਡੇ ਤੋਂ।
ਉਹ ਲੈ ਬਹਾਦਰੀ ਨੂੰ ਹੁਣ ਮੇਰੀ ਗੱਲ ਸੁਣ, ਮੇਰੀ ਭੂਆ ਤੀ, ਕੋਈ ਬਗਾਨੀ ਤਾਂ ਨਹੀਂ ਤੀ।
ਅੱਛਾ, ਤੈਨੂੰ ਭੂਆ ਦਾ ਬਾਹਲਾ ਹੀ ਨਹੀਂ ਹੇਜ ਆਉਣ ਲੱਗ ਗਿਆ ਮੈਨੂੰ ਲੱਗਦੀ ਹੈ।
ਬੇਬੇ ਮੇਰੀ ਗੱਲ ਸੁਣ ਲੈ, ਜੇ ਭੂਆ ਅੱਜ ਨਹੀਂ ਆਊ ਫਿਰ ਹੋਰ ਕਿਹਦਾ ਆਊਗਾ?
ਹਾਂ, ਅੱਛਾ, ਹਾਂ, ਤਾਂ ਹੀ ਤਾਂ ਦੇਖਾ ਤੇਰੀ ਭੂਆ ਤੈਨੂੰ ਜ਼ਮੀਨ ਦਾ ਦੇ ਗਈ ਸੀ ਹਿੱਸਾ ਵੀ ਲੈ ਲਾ।
ਹੋਰ ਦੱਸ ਕਿਹਦਾ ਕਰਾਂ ਮੈਂ?
ਹੈਂ,
ਜ਼ਮੀਨ ਦਾ ਹਿੱਸਾ ਮੇਰੀ ਗੱਲ ਸੁਣ, ਹਿੱਸਾ ਆਪਣੇ ਕੋਲ ਹੀ ਹੈ, ਜੇ ਕਿੱਲਾ ਵੇਚਤਾ ਸੀ ਫਿਰ ਕੀ ਗੱਲ ਤੀ?
ਨਾ ਕਿੱਲਾ ਕਿਤੇ ਉਹੀ ਹੁੰਦਾ, ਤੈਨੂੰ ਤਾਂ ਕਿੱਲਾ ਐਵੇਂ ਵਾਂਗੂ ਹੀ ਲੱਗਦਾ ਹੋਊ।
ਉਹ ਫਿਰ ਹੋਈਆਂ ਹਵਾਈਆਂ ਗੱਲਾਂ ਕਿੱਦੀ ਦੀਆਂ। ਬੇਬੇ ਮੇਰੀ ਅੰਬੋ ਵੇਲੇ ਦੀ ਗੱਲ ਤੀ ਉਹ ਤਾਂ, ਫਿਰ ਕੀ ਗੱਲ ਹੈ ਹੁਣ?
ਜ਼ਮੀਨ ਤਾਂ ਨਹੀਂ ਪੁਰਾਣੀ ਹੁੰਦੀ, ਜ਼ਮੀਨ ਤਾਂ ਨਵੀਂ ਦੀ ਨਵੀਂ ਹੈ।
ਫਿਰ ਹੁਣ ਮੇਰੀ ਗੱਲ ਸੁਣ, ਲੜਾਈ ਕਰ ਲਈਏ ਭੂਆ ਨਾਲ ਫਿਰ?
ਜਦੋਂ ਨਾ ਸ਼ਰੀਕ ਪਾਉਂਦੇ ਆ, ਮੇਰੇ ਤਾਂ ਕਾਲਜੇ ਚ ਵੱਜਦੇ ਆ, ਜਦੋਂ ਮੈਂ ਕੋਲ ਦੀ ਲੰਘੀ ਨਾ ਮੈਥੋਂ।
ਉਹ ਤੂੰ ਤਾਂ ਨਾ ਪੁਰਾਣੀਆਂ ਖੁੰਦਕਾਂ ਰੱਖਦੀ ਆ ਮੇਰੀ ਭੂਆ ਨਾਲ, ਪਤਾ ਨਹੀਂ ਤੇਰੇ।
ਬਈ ਮੈਨੂੰ ਤਾਂ ਮੱਚਿਆ ਪਿਆ ਕਾਲਜਾ ਮੇਰਾ ਅੱਜ ਲੋਕ ਜ਼ਮੀਨ।
ਹਾਂ, ਤੇਰਾ ਤਾਂ ਬਰਫ ਬਰਫ ਖਾ ਲਈ, ਤੇਰਾ ਕਾਲਜਾ ਠਰ ਜੇ, ਤੇਰਾ ਤਾਂ ਕਾਲਜਾ ਮੱਚੀ ਰਹਿੰਦਾ ਹੈ।
ਹਾਂ, ਤੂੰ ਮਰ ਜੇ ਇਹ ਜਾਂਦੇ ਨੂੰ ਅਣਖ ਸ਼ਰਮ ਨਹੀਂ
ਹਾਂ, ਮੈਨੂੰ ਕਹਿੰਦੀ ਐ ਤੂੰ ਹੀ ਮਰ ਜੇ ਪਰੇ, ਜਿਹੜੀ ਸਾਡਾ ਕਲੇਸ਼ ਪਾਉਣੀ ਐ, ਭੂਆ ਨਾਲ ਤਾਂ ਵਰਤਣ ਲੱਗ ਜੀਏ ਸੀ। ਉਹਨੂੰ ਕੁਛ
ਲੱਗ ਜਾ ਵਰਤਣਾ, ਬੇਸ਼ਰਮਾ ਜਾਵੇ। ਜ਼ਮੀਨ ਤਾਂ ਲੋਕ ਵਾਹੀ ਜਾਂਦੇ ਆ ਤੁਹਾਡੀ, ਤੈਨੂੰ ਐ ਨਹੀਂ ਸ਼ਰਮ ਆਉਂਦੀ?
ਉਹ ਕਿਉਂ ਗੱਲਾਂ ਯਾਦ ਕਰਦੀਆਂ ਪੁਰਾਣੀਆਂ ਹੁਣ? ਮੇਰੀ ਭੂਆ ਨੂੰ ਤਾਂ ਨਹੀਂ ਕੁਛ ਬੋਲੀ।
ਤੇਰੀ ਭੂਆ ਨੂੰ ਖੰਡ ਪਾਉਂਗੀ ਮੈਂ ਖੰਡ। ਹਾਂ, ਮੈਂ ਤਾਂ ਕੱਢੂੰਗੀ ਉਹਨੂੰ ਕੱਢੂੰਗੀ ਦਾਗ ਦੇਖ ਜਿਹੜਾ ਤੂੰ ਲਿਆਇਆ, ਜਾਨ ਦੇਖਦਾ ਜਾਈਂ।
ਖੰਡ ਤਾਂ ਤੈਨੂੰ ਵੀ ਨਹੀਂ ਪਾਉਂਦੇ ਫਿਰ ਅਸੀਂ, ਜੇ ਤੂੰ ਪੰਗੇ ਕਰੇਂਗੀ ਇਹ ਜੇ। ਹਾਂ, ਤੂੰ ਕਹੇ, ਮੇਰੀ ਗੱਲ ਸੁਣ ਲੈ, ਮੇਰੀ ਭੂਆ ਨੂੰ ਕੁਛ ਕਹਿ ਕੇ ਦਿਖਾਈ, ਆ ਜੀ ਫਿਰ ਕਰੀ ਗੱਲ।
ਤੇਰੀ ਭੂਆ ਨੂੰ, ਤੇਰੀ ਭੂਆ ਤਾਂ ਯਾਦ ਹੀ ਰੱਖੂਗੀ।
ਹਾਂ, ਮੈਂ ਲੈ ਕੇ ਆਇਆ ਉਹਨੂੰ ਮੈਂ।
ਹਾਂ, ਲੈ ਕੇ ਆਇਆ ਤੂੰ।
ਹਾਂ, ਮਾਰਦੀ ਐ। ਕੀ ਕਰ ਦੇਂਗੀ ਫਿਰ ਤੂੰ?
ਮੈਂ ਬਥੇਰਾ ਕੁਛ ਕਰ ਦੂੰਗੀ।
ਬਸ ਕਚੀਚੀਆਂ ਪੱਟੀ ਜਾਂਦੀ ਐ ਕਿਤੇ ਕਿਸੇ ਤੇ ਕਿਤੇ ਕਿਸੇ ਤੇ, ਤਾਂ ਹੀ ਤਾਂ ਇਹਨੂੰ ਰੋਟੀ ਟੁੱਕ ਲੱਗਦਾ ਨਹੀਂਗਾ, ਇਹ ਡੱਕੇ ਵਰਗੀ ਹੋਈ ਪਈ ਐ।
ਹਾਂ
ਬਸ ਆਹ ਰੱਖੀ ਜਾਂਦੀ ਇਕੱਲਾ ਕਰੋਧ ਇਹਦੇ ਕੋਲੇ।
ਬੇ ਰੋਟੀ ਟੁੱਕ ਮੈਨੂੰ ਕਿੱਥੋਂ ਲੱਗੇ, ਜਿਹੜੀ ਮੇਰਾ ਕਾਲਜਾ ਵੱਢ ਕੇ ਲੈ ਕੇ ਗਈ ਹੈ ਨਾ, ਮੇਰੇ ਯਾਦ ਹੈ।
ਹਾਂ, ਤੇਰਾ ਤਾਂ ਕਾਲਜਾ ਵੱਡੇ ਹੀ ਰਹੂ ਕਿਤੇ ਕਾਸੇ ਨਾਲ ਕਿਤੇ ਕਾਸੇ ਨਾਲ, ਤੇਰਾ ਨਹੀਂ ਕਾਲਜਾ ਠਰਦਾ।
ਹਾਂ, ਲੋਕ ਫਿਰਦੇ ਨੇ ਤੇਰੇ ਬਾਣ ਚ ਬੜੇ, ਮੇਰਾ ਕਾਲਜਾ ਮੱਚ ਜਾਂਦਾ, ਲੋਕ ਬੜੇ ਫਿਰਦੇ ਨੇ।
ਉਹ ਮੇਰੇ ਤਾਂ ਗੱਲਾਂ ਯਾਦ ਨਹੀਂ ਹੈਗੀਆਂ ਆਈਆਂ ਜੀਆਂ ਪੁਰਾਣੀਆਂ ਗੱਲਾਂ, ਮੇਰੀ ਦਾਦੀ ਵਾਲੀਆਂ ਗੱਲਾਂ ਉਹਨਾਂ ਨੂੰ ਯਾਦ ਕਰਕੇ ਰੱਖ ਲੈਂਦੀ ਐ। ਹੋਰ ਲੈ ਲਾਂਗੇ ਆਪਾਂ 2 ਕਿੱਲੇ, ਕੋਈ ਨਹੀਂ।
ਲੈ ਲਾ ਹੋਰ 2 ਕਿੱਲੇ।
ਵਗ ਜਾ ਵਗ ਜਾ ਪਰੇ, ਕੰਮ ਨਹੀਂ ਧੰਦਾ ਨਹੀਂ ਕਰਦੀ, ਮੱਝਾਂ ਨੂੰ ਐ ਵੀ ਨੇਰੇ ਹੀ ਪਾ ਲਾਂ। ਫਿਰ ਅਗਲਾ ਕਹਿੰਦਾ ਕਿ ਮਾਂ ਪਿਓ ਨੂੰ ਐਂ ਬੋਲਦੇ ਹੋ, ਇਹ ਕਿਹੜਾ ਮੇਰੀ ਭੂਆ ਨਾਲ ਵਰਤਣ ਦਿੰਦੀ ਐ। ਵਰਤੇਵਾ ਨਹੀਂ, ਜਿੰਨਾ ਚਿਰ ਇਹ ਜਿਉਂਦੀ ਐ ਨਾ ਓਨਾ ਚਿਰ ਵਰਤੇਵਾ ਨਹੀਂ ਕਰਨ ਦੀ, ਜਿੰਨਾ ਚਿਰ ਇਹ ਮਰਦੀ ਨਹੀਂ ਹੈਗੀ।
ਉਹ ਕੀ ਹੋ ਗਿਆ? ਕਚੀਚੀਆਂ ਜਿਹੀਆਂ ਕਾਹਤੋਂ ਲੈਂਦਾ ਉਹਨੇ? ਕਿਹਦੇ ਨਾਲ ਬੋਲੀ ਜਾਂਦਾ ਹੈਗਾ?
ਉਹ ਕਚੀਚੀਆਂ ਨਾਲ ਵੱਟਾਂ ਦਾ ਹੋਰ ਕੀ ਕਰਾਂ?
ਕੀ ਹੋ ਗਿਆ?
ਆਹ ਦੇਖ ਲੈ ਬੇਬੇ ਪੁਰਾਣੀਆਂ ਗੱਲਾਂ ਯਾਦ ਕਰਦੀ ਸੀ, ਕਹਿੰਦੀ ਮੇਰਾ ਕਾਲਜਾ ਮੱਚਿਆ ਪਿਆ ਸੀ, ਆਪਣਾ ਕਿੱਲਾ ਜ਼ਮੀਨ ਦਾ ਗਵੰਡੀਆਂ ਨੇ ਵਾਹ ਲਿਆ ਸੀ। ਉਹ ਭੂਆ ਵਾਲਾ ਉਹੀ ਦਾਦੀ ਵਾਲੀ ਜ਼ਮੀਨ ਦੀਆਂ ਗੱਲਾਂ ਕਰੀ ਜਾਂਦੀ ਐ।
ਫਿਰ ਬੇਬੇ ਨਹੀਂ ਭੁੱਲਦੀ, ਵੱਡੇ ਬੰਦੇ ਦੇ ਦਿਮਾਗ ਤੇ ਲੱਗੀ ਹੁੰਦੀ ਹੈ ਗੱਲ। ਬੇਬੇ ਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ, ਬੇਬੇ ਤਾਂ ਰਾਤ ਨੂੰ ਗੱਲਾਂ ਕਰਨ ਲੱਗ ਜਾਂਦੀ ਹੈ ਮੇਰੇ ਕੋਲੇ ਵੀ ਜਿਹੜਾ ਕਿੱਲਾ ਆਪਣਾ ਵੇਚ ਕੇ ਗਏ, ਦੇਖ ਲਾ ਰੋਡ ਤੇ ਸੀ ਆਪਣਾ, ਜਮਾ ਸੜਕ ਦੇ ਉੱਤੇ ਹੈ।
ਨਾ ਜੇ ਹੁਣ ਪੁੱਠਾ ਬੋਲਦੀ ਐ ਭੂਆ ਨੂੰ ਤਾਂ ਨਹੀਂ ਪੁੱਠਾ।
ਪੁੱਠਾ ਬੋਲੇ ਨਾ, ਅਗਲੇ ਨੇ ਜਾ ਕੇ ਦੋ ਕੋਠੀਆਂ ਪਾ ਲਈਆਂ ਤਾਂ ਬੋਲਦੀ ਹੈ ਹੁਣ।
ਉਹ ਫਿਰ ਹਿੱਸਾ ਤੀ ਭੂਆ ਦਾ ਵੀ ਕੋਈ ਇਸ ਘਰ 'ਚ ਹਿੱਸਾ ਤੀ, ਫਿਰ ਕੀ ਗੱਲ ਐ ਇਹ ਲੈ ਗਈ, ਇੱਥੇ ਲੈ ਗਈ ਐ।
ਹਾਂ, ਹਿੱਸਾ ਤਾਂ ਸੀਗਾ। ਬੇਬੇ ਐਂ ਕਹਿੰਦੀ ਹੈ ਵੀ ਅੱਜ ਆਪਾਂ ਨੂੰ ਆਹ ਪੁਰਾਣਾ ਘਰ ਨਾ ਹੁੰਦਾ ਆਪਣੇ ਕੋਲੇ, ਜੇ ਆਪਣੇ ਕੋਲੇ ਉਹ ਕਿੱਲਾ ਹੁੰਦਾ ਆਪਾਂ ਉੱਥੇ ਕੋਠੀ ਪਾਉਂਦੇ।
ਪੈ ਜਾਣੀਆਂ ਕੋਠੀਆਂ ਆਪਣੀਆਂ ਹੀ ਪੈ ਜਾਣੀਆਂ, ਆਪਾਂ ਉੱਥੇ ਮੁੱਲ ਲੈ ਲਾਂਗੇ, ਮੁੱਲ ਲੈ ਕੇ ਕੋਠੀ ਪਾ ਲਾਂਗੇ, ਕੋਈ ਨਹੀਂ। ਉਹ ਰੱਬ ਨੇ ਪਾਉਣੀਆਂ ਨੇ ਕੋਠੀਆਂ ਤਾਂ। ਉਹ ਦੇਖ ਲੈ ਉਹਨਾਂ ਨੇ ਕੋਠੀ ਕੋਠੀ ਦਾ ਪਾ ਲਈ, ਕੀ ਹਾਲਾਤ ਨੇ ਉਹਨਾਂ ਦੇ, ਕੋਈ ਚੰਗੇ ਹਾਲਾਤ ਨਹੀਂ ਹੈਗੇ।
ਫਿਰ ਮੈਂ ਤਾਂ ਨਹੀਂ ਭੂਆ ਦਾ
ਮੈਂ ਤੈਨੂੰ ਗੱਲ ਦੱਸਾਂ,
ਉਹ ਫਿਰ ਮੈਂ ਤਾਂ ਭੂਆ ਦਾ ਵਿਰੋਧ ਕਰਦੀ ਵੀ ਨਹੀਂ, ਮੈਂ ਤਾਂ ਭੂਆ ਨੂੰ ਚੰਗਾ ਚਾਹ ਪਾਣੀ ਕਰਕੇ ਫੜਾਤਾ।
ਹਾਂ ਤੂੰ ਨਾ ਵਿਰੋਧ ਕਰੀ, ਉਹ ਤਾਂ ਵਿਚਾਰੀ ਆਪਣੇ ਨਾਲ ਵਰਤਣਾ ਚਾਹੁੰਦੀ ਸੀ, ਆਪਾਂ ਵਰਤੇਵਾ ਕਰਾਂਗੇ ਭੂਆ ਦੇ ਨਾਲ ਬਥੇਰੇ, ਉਹਦੀ ਲਾਦ ਵੀ ਬੜੀ ਚੰਗੀ ਨਹੀਂ ਹੈਗੀ।
ਭੂਆ ਦਾ ਉਹੀ ਗੱਲ ਐਂ ਤਾਂ ਮੈਂ ਭੂਆ ਨੂੰ ਕਰਤਾ ਸੀ, ਸੁਣਾਈ ਤਾਂ ਮੈਂ ਕਰਤੀ ਸੀ ਭੂਆ ਨੂੰ ਵੀ ਭੂਆ ਜੇ ਤੇ ਵਰਤੇਵਾ ਰੱਖਣਾ ਸੀ ਨਾ, ਉਦੋਂ ਤਾਂ ਜ਼ਮੀਨ ਨਹੀਂ ਸੀ ਲੈ ਕੇ ਜਾਣੀ, ਉਦੋਂ ਤਾਂ ਗਲਤੀ ਕਰੀ ਐ।
ਉਹ ਤੁਸੀਂ ਫਿਰ ਸੱਸ ਨੂੰ ਇਹੀ ਤਾਂ ਤੁਹਾਡੇ 'ਚ ਘਾਟ ਹੈਗੀ, ਫੇਰ ਤੁਸੀਂ ਉਹਨੂੰ ਉਹੀ ਗੱਲਾਂ ਸੁਣਾਈ ਜਾਂਦੀਆਂ ਵਿਚਾਰੀ ਨੂੰ।
ਹਾਂ,
ਓਏ ਉਹਨੂੰ ਵੀ ਮੇਰੀ ਗੱਲ ਸੁਣ ਲੈ, ਦੁੱਖ ਬਥੇਰਾ ਹੈ, ਲਾਦ ਦੇ ਪਿੱਛੇ ਲੱਗ ਕੇ ਸਾਰੀਆਂ ਗੱਲਾਂ ਕਰਨੀਆਂ ਪੈਂਦੀਆਂ ਨੇ, ਬੰਦੇ ਦੇ ਬੇਵਸ ਹੋ ਜਾਂਦੇ ਨੇ ਗੱਲਾਂ।
ਉਹ ਫਿਰ ਅੱਛਾ, ਉਹਦੀ ਲਾਤ ਤਾਂ ਲੈ ਗਈ ਕਿੱਲਾ ਪਿੱਛੇ ਲੱਗ ਕੇ ਵੀ ਲਿਆ ਲਿਆ ਮਾਂ ਨੂੰ ਭੇਜਤਾ, ਤੇ ਤੂੰ ਲਾਤ ਬੜੀ ਚੰਗੀ ਐ ਬੇਬੇ ਦੀ ਜਿਹੜੀ ਤੂੰ ਭੂਆ ਦਾ ਸਾਥ ਦੇਈ ਜਾਨੀ ਐ, ਆਪਦੇ ਕਿੱਲੇ ਨੂੰ ਤੂੰ ਕੋਈ ਜਮਾ ਯਾਦ ਨਹੀਂ ਕਰਦਾ।
ਦੇਖ ਦੇਖ ਉਹੀ ਗੱਲਾਂ, ਉਹੀ ਗੱਲਾਂ ਬੇਬੇ ਵਾਲੀਆਂ।
ਉਹ ਫਿਰ ਮੈਂ ਤਾਂ ਫੇਰ ਵੀ ਬੁਲਾਉਣੀ ਆ ਉਹਨੂੰ, ਭੁੱਲ ਕੇ ਬੁਲਾਉਣੀ ਆ।
ਉਹ ਬੁਲਾ ਲਓ ਬੁਲਾ ਲਓ, ਭੁੱਲ ਕੇ ਬੁਲਾ ਲਓ, ਆਪਾਂ ਤਾਂ ਦੇਖ ਲੈ, ਮੇਰੀ ਗੱਲ ਸੁਣ ਲੈ, ਕਿੱਡੀ ਕਿਰਪਾ ਹੈ ਉਹ ਲੀਲੀ ਛਤਰੀ ਆਈ ਦੀ।
ਫਿਰ ਤੂੰ ਕਚੀ ਮੈਨੂੰ ਐ ਦੱਸ।
ਆਪਾਂ ਤਾਂ ਕਿੰਨਾ ਵਧੀ ਜਾਂਦੇ ਆ, ਉਹ ਘਟੀ ਜਾਂਦੇ ਨੇ, ਗੰਦੀਆਂ ਗੱਲਾਂ ਕਰੀਆਂ ਸੀ ਉਹਨਾਂ ਨੇ।
ਫਿਰ ਤੂੰ ਬੇਬੇ ਤੇ ਕਿਉਂ ਲੱਗਦਾ? ਤੂੰ ਕਿਉਂ ਬੇਬੇ ਨਾਲ ਚੀਚੀਆਂ ਲਈ ਜਾਂਦਾ ਸੀ?
ਉਹ ਬੇਬੇ ਨੂੰ ਸਮਝਾਉਂਦਾ ਤੀ, ਤੂੰ ਸਮਝ ਜੇ, ਸਮਝ ਜੇ ਤੂੰ ਗੱਲ, ਜੇ ਕੋਈ ਸਮਝਦੀ ਨਹੀਂ ਹੈਗੀ। ਮੈਨੂੰ ਕਹਿੰਦੀ ਹੈ ਕਿ ਤੂੰ ਮਰ ਜਾ। ਉਹ ਮੇਰੀ ਗੱਲ ਸੁਣ ਲੈ, ਮੈਂ ਕਿਹਾ ਮੈਂ ਕੋ ਮਰਾਂ, ਤੂੰ ਮਰ।
ਬੇਬੇ ਹੁਣ ਗਈ।
ਮੈਂ ਕਿਹਾ ਫਿਰ ਅਗਲਾ ਕਹਿਣ ਲੱਗ ਕੇ ਆਪਦੇ ਮਾਂ ਪਿਓ ਨੂੰ ਐਂ ਬੋਲਦੇ ਆ।
ਉਹ ਮੈਂ ਮਰ ਜਾਣੀ, ਮਾਂ ਪੁੱਤ ਇੱਕ ਦੂਜੇ ਨੂੰ ਮਾਂ ਪੁੱਤ ਮਿਹਣੇ ਦੇਣ ਲੱਗੇ, ਮਾਂ ਪੁੱਤ ਤੂੰ ਮਰ ਜਾ, ਤੂੰ ਮਰ ਜਾ।
ਮੈਨੂੰ ਕਹਿੰਦੀ ਹੈ ਲੈ, ਮਰਨ ਦੀਆਂ ਗੱਲਾਂ ਕਰਦੀ ਹੈ ਮੈਨੂੰ। ਹਾਂ
ਨਾ ਬੇਬੇ ਨੂੰ ਮਾਰ ਕੇ ਤੈਨੂੰ ਨਹੀਂ ਕੁਝ ਮਿਲਦਾ, ਤੈਨੂੰ ਮਾਰ ਕੇ ਬੇਬੇ ਨੂੰ ਨਹੀਂ ਕੁਝ ਮਿਲਦਾ। ਉਹ ਤਾਂ ਕੀ ਕਹਿੰਦੀ ਹੈ ਬੇਬੇ, ਮੋਹ ਬਥੇਰਾ ਕਰਦੀ ਹੈ ਤੇਰਾ। ਉਹ ਤਾਂ ਉਤਲੇ ਮਨੋਂ ਕਹਿੰਦੀ ਹੈ, ਓਏ ਉਤਲੇ ਮਨੋਂ ਕਹਿੰਦੀ ਹੈ ਵੀ ਮਰ ਜਾ।
ਕੀ ਹਜੇ ਹਜੇ ਮੇਰਾ ਮੋਹ ਕਰਦੀ ਹੈ, ਮੇਰਾ ਮੋਹ ਕਰਦੀ ਹੈ ਉਹ। ਓਏ ਮੈਨੂੰ ਨਹੀਂ ਪਤਾ ਉਤਲਾ ਮਨ ਤੇ ਹੇਠਲਾ ਮਨ ਕਿਹੜਾ ਹੈ, ਮੈਨੂੰ ਤਾਂ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਤੁਹਾਡੇ ਮਨਾਂ ਦਾ।
ਹਾਂ, ਤੈਨੂੰ ਨਹੀਂ ਪਤਾ ਲੱਗਦਾ ਬੁੜੀਆਂ ਦੇ ਮਨ ਦਾ। ਨਾ ਬੇਬੇ ਗਈ ਕਿੱਧਰ?
ਹਾਂ, ਆ ਇੱਧਰ ਹੀ ਗਈ ਆ। ਮੇਰੀ ਗੱਲ ਸੁਣ ਲੈ, ਭੌਂਕਣ ਗਈ ਹੋਊ, ਚੁਗਲੀਆਂ ਕਰਨ ਗਈ ਹੂੰ।
ਭੌਂਕਣ ਗਈ ਹੂੰ, ਭੌਂਕੀ ਜਾਂਦਾ, ਐ ਨਹੀਂ ਪਤਾ ਘਬਰਾਹਟ ਚ ਬੰਦਾ ਉਹੀ ਗੱਲ ਕਿੱਧਰ ਤੁਰ ਜੇ ਖੂਹ ਖਾਤੇ ਚ। ਬੇਬੇ ਨੂੰ ਮੋੜ ਤਾਂ ਲਿਆਉਂਦਾ।
ਉਹ ਕਿਧਰੇ ਨਹੀਂ ਜਾਂਦੀ, ਕਿਧਰੇ ਨਹੀਂ ਮਰਦੀ ਬੇਬੇ, ਬੇਬੇ ਨਹੀਂ ਮਰਦੀ ਕਿਧਰੇ।
ਲੈ ਮੈਨੂੰ ਤਾਂ ਬੇਬੇ ਬਿਨਾਂ ਮਿੰਟ ਨਹੀਂ ਸਰਦਾ, ਮੈਨੂੰ ਹੀ ਉਹੀ ਗੱਲ।
ਆਹੋ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਹੋਰ ਗੱਲ ਦੱਸਦਾ।
ਹਾਂ,
ਜਦੋਂ ਪਈਆਂ ਨਾ ਭੂਆ ਤੇ ਬੇਬੇ ਨੂੰ ਇਕੱਠੀਆਂ ਕਮਰੇ 'ਚ ਨਾ ਪੈਣ ਦੀ, ਇਹ ਤਾਂ ਐ ਨਹੀਂ ਪਤਾ ਭੂਆ ਦਾ ਗਲ ਦੱਬ ਦੇ ਕਿਤੇ, ਬੇਬੇ ਤਾਂ ਏਡੀ ਭੈੜੀ ਐ।
ਕਿਉਂ?
ਹਾਂ, ਹੋਰ ਪੰਗਾ ਕਰਦੇ ਕਿਤੇ।
ਓਏ ਏਡੀ ਮਾੜੀ ਵੀ ਨਹੀਂ ਬੇਬੇ ਜਿੱਡੀ ਤੂੰ ਕਹਿਣਾ ਵੀ ਬੇਬੇ ਗਾਲੀ ਦੱਬ ਦੇ।
ਚੰਗਾ ਚੰਗਾ, ਫਿਰ ਪਾਲੀ ਇਕੱਠੀਆਂ ਨੂੰ। ਚੰਗਾ, ਨਾ ਮੰਨੀ ਮੇਰੀ ਗੱਲ ਫਿਰ।
ਚੱਲ ਮੈਂ ਤਾਂ ਕਹਿ ਬੇਬੇ ਨੂੰ, ਮੈਂ ਤਾਂ ਬੇਬੇ ਨੂੰ ਦੇਖ ਕੇ ਲਿਆਉਣੀ ਆ, ਤੂੰ ਭੂਆ ਕੋਲੇ ਵਗ ਜਾ।
ਹਾਂ, ਉਦੋਂ ਪਤਾ ਲੱਗੂ ਜਦੋਂ। ਮੈਂ ਜਾਣਾ ਭੂਆ ਕੋਲੇ,
ਆਹੋ, ਤੂੰ ਕਰ ਲੈ ਭੂਆ ਨਾਲ ਉਹੀ ਗੱਲ ਜਾ ਕੇ ਮੇਲ ਮਲਾਪ।
ਮੈਂ ਠੰਡੀਆਂ ਤੱਤੀਆਂ ਮਾਰੂੰਗਾ ਭੂਆ ਕੋਲੇ, ਠੀਕ ਹੈ? ਐਵੇਂ ਨਾ ਗੁੱਸਾ ਮੰਨਿਓ ਤੂੰ।
ਨਾ ਸੁਣਾਈ ਤਾਂ ਮੈਂ ਭੂਆ ਨੂੰ ਕਰਤੀ ਸੀ, ਠੰਡੀਆਂ ਤੱਤੀਆਂ ਤਾਂ ਫਿਰ ਮਾਰਨੀਆਂ ਹੀ ਪੈਂਦੀਆਂ।
ਮੈਂ ਨਹੀਂ ਸੁਣਾਈਆਂ ਸੁਣਾਈਆਂ ਕਰਦਾ ਹੀ ਮੈਂ ਨਹੀਂ ਸੁਣਾਈਆਂ ਸੁਣਾਈਆਂ ਕਰਦਾ।
ਆਹੋ, ਇੱਕ ਜਾਣਾ ਫਿਰ ਠੰਡਾ ਛਿੜਕਣ ਵਾਲਾ ਵੀ ਚਾਹੀਦਾ। ਚੱਲ ਆਈਏ ਦੋ ਦਿਨ ਆ ਕੇ ਵਗ ਜੂਗੀ, ਜਿਹੜਾ ਸਵੇਰੇ ਵਗ ਜੂਗੀ।
ਉਹ ਕੋਈ ਚੱਕ ਕੇ ਲੈ ਜੂ ਕੁਛ ਆਪਣਾ, ਕੁਛ ਚੱਕਣ ਨਹੀਂ ਆਈ ਉਹ।
ਬੇਬੇ ਨੂੰ ਹੁਣ ਐ ਹੈ ਵੀ ਹੁਣ ਜਦੋਂ ਇੰਨੇ ਸਾਲਾਂ ਬਾਅਦ ਆਈ ਹੈ, ਲੀੜਾ ਕੱਪੜਾ ਮੰਗੂਗੀ ਬੇਬੇ ਨੂੰ ਤਾਂ ਫਿਰ ਤਕਲੀਫ ਹੋਈ ਪਈ ਹੈ।
ਹਾਂ,
ਕਹਿੰਦੀ ਕੱਪੜੇ ਕਾਹਦੇ ਦੇਵਾਂ?
ਬੇਬੇ ਨੂੰ ਤਾਂ ਇੰਨਾ ਗੱਲਾਂ ਦੀ ਤਕਲੀਫ ਆ, ਜਦੋਂ ਤੂੰ ਕਹਿੰਦੀ ਆਪਦੀ ਪੇਕੀ ਜਾਨੀ ਐ, ਉੱਥੋਂ ਨਹੀਂ ਲੈ ਕੇ ਆਉਂਦੀ?
ਹਾਂ,
ਚਾਰ ਚਾਰ ਪੰਜ ਪੰਜ ਝੋਲੇ ਭਰ ਭਰ ਲਿਆਉਂਦੀ ਆ ਆਪ ਤਾਂ।
ਫਿਰ ਪੇਕਿਆਂ ਤੋਂ ਫਿਰ ਬੇਬੇ ਕਿਹੜਾ ਹਿੱਸਾ ਲੈ ਕੇ ਆਈ ਉਹਦੇ ਪੇਕਿਆਂ ਤੋਂ?
ਉਹ ਫਿਰ ਇਸੇ ਨੂੰ ਮੇਰੀ ਗੱਲ ਸੁਣ, ਸਾਰੀ ਜ਼ਮੀਨ ਲੈ ਗਈ, ਇੱਕ ਕਿੱਲੇ ਗਈ ਤੀ।
ਜਾਣੀ ਐ। ਹਾਂ ਵੇ ਕਿੱਲਾ ਕਿਹੜਾ ਹੀ ਬਣ ਜਾਂਦਾ ਮੂਰਖਾ, ਹੁਣ ਦੇਖ ਕਿੱਲੇ ਦਾ ਰੇਟ ਕਿੱਥੇ ਵਗ ਗਿਆ।
ਫੇਰ ਉਹੀ ਗੱਲ, ਉਹ ਗੱਲਾਂ ਨੂੰ ਭੁੱਲ ਜਾਓ ਤੁਸੀਂ, ਭੁੱਲ ਜਾਓ ਵੀ ਐਂ ਤਾਂ ਕਦੇ ਕਿੱਲਾ ਹੈ ਨਹੀਂ ਤੇ ਆਪਣੇ ਕੋਲੇ ਬਸ।
ਮੈਂ ਤਾਂ ਭੁੱਲ ਜੂ, ਬੇਬੇ ਨਹੀਂ ਭੁੱਲਦੀ, ਬੇਬੇ ਦੇ ਦਿਮਾਗ ਤੇ ਚੜੀ ਹੋਈ ਇਹ ਗੱਲ।
ਚੰਗਾ, ਤੂੰ ਯਾਦ ਕਰਾ ਦੀ ਜੇ ਭੁੱਲ ਗਈ ਤਾਂ।
ਉਹ ਮੈਂ ਤਾਂ ਲਿਆਉਣੀ ਆ ਉਹਨੂੰ ਵੜਿਆ ਕੇ ਘਰੇ ਲਿਆਉਣੀ ਆ। ਇਹ ਤਾਂ ਹੁਣ ਕਹੀ ਜਾਂਦਾ ਕਿ ਬੇਬੇ ਭੁੱਲ ਜੇ, ਭੁੱਲ ਤਾਂ ਉਹੀ ਗੱਲ ਮੈਨੂੰ ਵੀ ਨਹੀਂ ਲੱਗਦੀ, ਮੇਰੇ ਵੀ ਯਾਦ ਆਉਂਦੀਆਂ ਗੱਲਾਂ। ਕਰਾਂ ਕੀ ਹੁਣ? ਚੱਲ ਮੈਂ ਬੇਬੇ ਨੂੰ ਤਾਂ ਭਾਲ ਕੇ ਲਿਆਵਾਂ, ਕਿੱਧਰ ਗਈ ਉਹਨੂੰ ਵੜਿਆ ਬੜੂ ਕੇ ਲਿਆਵਾਂ ਵੀ ਕੋਈ ਨਹੀਂ, ਚੱਲ ਜੇ ਆ ਗਈ ਵਗ ਜੂਗੀ, ਤੜਕੇ ਕਹਿ ਦਿਆਂਗੇ ਭੂਆ ਨੂੰ। ਭੂਆ ਤਾਂ ਹੁਣ ਭੇਜਣੀ ਪਊਗੀ, ਘਰੇ ਤਾਂ ਨਹੀਂ ਕਲੇਸ਼ ਪਾਇਆ ਜਾਂਦਾ। ਬੇਬੇ ਨੂੰ ਲੈ ਕੇ ਆਉਣੀ ਆ ਮੈਂ ਭਾਲ ਕੇ।
ਆ ਫੇਰ ਟੱਕਰ ਗਈ, ਫੇਰ ਆਉਂਦੀ ਆ ਮੂਹਰੇ ਚੜੇਲ ਲੜਾਈ ਦਾ ਕੂਚਲਾ।
ਨਾ ਕਿੱਧਰ ਗਈ ਸੀ ਹੁਣ, ਕਿੱਧਰੋਂ ਆਉਣੀ ਹੈ ਤੂੰ?
ਕਿੱਧਰੋਂ ਆਈ ਸੀ? ਮੈਂ ਆਪਣੇ ਘਰਾਂ ਚ ਮਿਲ ਕੇ ਆਈ ਆਂ ਸਾਰੇ, ਸੁੱਖ ਨਾਲ 5-6 ਸਾਲਾਂ ਤੋਂ ਆਈ ਆਂ। ਮੇਰਾ ਵੀ ਹੁਣ ਸਾਰਿਆਂ ਨੂੰ ਜੀ ਕਰਦਾ ਸੀ ਮਿਲਣ ਨੂੰ, ਸਾਰੇ ਮਿਲ ਕੇ ਆਈ ਆਂ ਆਪਦੇ ਚਾਚੇ ਤਾਇਆਂ ਨੂੰ।
ਚੱਲ ਮੇਰਾ ਹੀ ਚੰਗਾ ਹੋ ਗਿਆ। ਤੂੰ ਐਂ ਕਰ, ਸਾਡੇ ਘਰੇ ਪਵਾਤਾ ਕਲੇਸ਼ ਮੇਰੀ ਨੂੰਹ ਪੁੱਤ ਨਾਲ ਮੇਰਾ। ਜੇ ਤੈਨੂੰ
ਨਾ ਮੈਂ ਕੀ ਕਲੇਸ਼ ਪਵਾਤਾ?
ਮੇਰੀ ਗੱਲ ਸੁਣ ਲਾ, ਚੁੱਪ ਕਰਕੇ ਚੱਕ ਕੇ ਝੋਲਾ ਡੰਡੀ ਪੈ ਜਾ। ਮੇਰੇ ਨੂੰਹ ਪੁੱਤ ਨੂੰ ਨਹੀਂ ਪਤਾ ਲੱਗਣਾ ਚਾਹੀਦਾ। ਜੇ ਮੇਰੇ ਨੂੰਹ ਪੁੱਤ ਨੂੰ ਪਤਾ ਲੱਗ ਗਿਆ ਨਾ, ਤਾਂ ਉਹਦੇ ਚਿੱਤ ਨੂੰ ਸੋਚ ਲਈ।
ਨਾ ਕੀ ਗੱਲ, ਪਤਾ ਕਿਉਂ ਲੱਗਣਾ ਚਾਹੀਦਾ? ਜਦੋਂ ਤੇਰੇ ਨੂੰਹ ਪੁੱਤ ਨੇ ਮੈਨੂੰ ਕਹਿਤਾ ਵੀ ਭੂਆ ਵਗ ਜਾ ਘਰੋਂ, ਫਿਰ ਤਾਂ ਮੈਂ ਵਗ ਜੂੰਗੀ। ਤੇਰੇ ਆਖੇ ਤੇ ਨਹੀਂ ਮੈਂ ਜਾਂਦੀ। ਤੂੰ ਤਾਂ ਮੇਰੇ ਨਾਲ ਉਦੋਂ ਹੀ ਲੜਾਈਆਂ ਆਈ ਕਰਦੀ ਆ ਕਿਤੇ ਦੀ ਤੂੰ ਆਈ ਐ।
ਮੈਂ ਤੈਨੂੰ ਕੇਰਾਂ ਕਹਿਤਾ ਵੀ ਤੂੰ ਮੇਰੇ ਘਰੋਂ ਉੱਡ ਜਾ।
ਨਾ ਤੇਰਾ ਘਰ ਕਿਉਂ ਕੱਲੀ ਦਾ ਹੈਗਾ? ਮੇਰੀ ਮਾਂ ਪਿਓ ਦਾ ਘਰ ਸੀ ਤੇ ਸੁੱਖ ਨਾਲ ਮੇਰੇ ਭਤੀਜੇ ਦਾ ਘਰ ਹੈ, ਮੇਰੀ ਭਤੀਜ ਨੂੰਹ ਦਾ ਘਰ ਹੈਗਾ।
ਤੂੰ ਨਾ ਆਪਦੀ ਇੱਜ਼ਤ ਲੈ ਕੇ ਵਗ ਜਾ ਤੇ ਬਾਹਲਾ ਨਾ ਬੋਲ।
ਇੱਜ਼ਤ ਤਾਂ ਕੋਈ ਨਾ ਮੈਂ ਲੈ ਕੇ ਵਗ ਜੂ ਆ, ਮੈਂ ਤੇਰੀ ਕੱਢੀ ਨਹੀਂ ਜਾਂਦੀ। ਤੂੰ ਕਿ ਮੈਨੂੰ ਪਹਿਲਾਂ ਵੀ ਖੰਡ ਪਾਉਂਦੀ ਸੀ ਕਿ ਤੂੰ ਮੇਰੇ ਕੋਲ ਰੋਜ਼ ਹੀ ਜਾਂਦੀ ਆ ਵੀ ਥਾਂ ਸਿੱਟ ਕੇ ਆਉਣੀ ਆ ਪੜਵਾ ਪੜਵਾ ਕੇ ਮੇਰੇ ਕੋਲੇ।
ਜੇ ਮੈਂ ਰੋਜ਼ ਤੇਰੇ ਕੋਲ ਜਾਂਦੀ ਨਹੀਂ ਤੇ ਲੈਣ ਕੀ ਆਈ ਐ ਇੱਥੇ?
ਆਪਦੇ ਘਰੇ ਆਈ ਆਂ, ਆਪਦੇ ਮਿਲਣ ਆਈ ਆਂ, ਆਪਦੇ ਪੇਕਿਆਂ ਦੇ ਬਾਹਰ ਗਏ ਆਈ ਆਂ, ਕੋਈ ਤੇਰੇ ਕੱਲੀ ਦੇ ਬਾਹਰ ਗਏ ਨਹੀਂ ਆਈ। ਆਪਦੇ ਨਗਰ ਚ ਸਾਰੇ ਪਿੰਡ ਚ ਮਿਲਣ ਆਈ ਆਂ।
ਨਗਰ 'ਚ ਮਿਲ ਲਈ, ਤਾਂ ਹੀ ਤੈਨੂੰ ਕਹਿੰਦੀ ਵੀ ਹੁਣ ਝੋਲਾ ਚਾ ਕੇ ਉੱਡ ਜਾ।
ਜਮਾਂ ਨਹੀਂ ਜਾਂਦੀਆਂ, ਤੇਰੇ ਆਖੇ ਤੋਂ ਨਹੀਂ ਜਾਂਦੀ। ਜੇ ਮੇਰੇ ਭਤੀਜਿਆਂ ਤੇ ਮੇਰੀ ਭਤੀਜ ਨੂੰ ਨੇ ਕਹਿ ਤਾ ਧੱਕਾ ਦੇ ਕੇ ਕਰਤਾ ਫੇਰ ਜਾਊਂ, ਤੇਰੀ ਕੱਢੀ ਨਹੀਂ ਨਿਕਲਦੀ।
ਤੂੰ ਵਗ ਜਾ ਆਪਦੀ ਇੱਜ਼ਤ ਲੈ ਕੇ, ਚੰਗੀ ਰਹੇਂਗੀ।
ਇੱਜ਼ਤ ਤਾਂ ਮੇਰੇ ਕੋਲ ਹੀ ਹੈ, ਹੋਰ ਮੈਂ ਕੋਈ ਐ ਬੇਇੱਜ਼ਤੀ ਨਹੀਂ ਫਿਰਦੀ ਤੇਰੇ ਆਖੇ ਤੋਂ।
ਇਹ ਤਾਂ ਮੈਨੂੰ
ਓਹੋ, ਤੁਸੀਂ ਤਾਂ ਗਲੀਆਂ 'ਚ ਵੀ ਜਲੂਸ ਕੱਢਣ ਲੱਗ ਗਈਆਂ ਦੋਨੇ, ਇੱਥੇ ਕਿਉਂ ਬੋਲੀ ਜਾਂਦੇ ਹੋ?
ਲੈ ਦੇਖ ਲਾ, ਕਹਿੰਦੀ ਬਾਗ ਜਾ ਹਰਪ੍ਰੀਤ ਦਾ ਦੇਖ ਲੈ ਕੁੜੇ ਪੁੱਤ, ਜੇ ਮੈਂ ਆ ਗਈ ਕੋਈ ਮੈਂ ਦੱਸ ਘਰ ਤਾਂ ਨੀ ਚੱਕ ਕੇ ਜਾਂਦੀ ਤੁਹਾਡਾ।
ਨਹੀਂ, ਮੈਂ ਕਹਿ ਵੀ ਵਗ ਜਾ, ਮਾਂ ਬਾਪਾ ਨਹੀਂ ਬਰਤਨਾ, ਵਗ ਜਾ ਆਪਦੇ ਘਰੇ। ਇਹਨੇ ਕਲੇਸ਼ ਪਵਾ ਰੱਖਿਆ, ਕਈ ਦਿਨ ਹੋ ਗਏ ਆਪਣੇ ਘਰੇ ਆ ਕੇ।
ਕੋਈ ਨਹੀਂ ਬੇਬੇ, ਤੜਕੇ ਵਗ ਜੂਗੀ, ਵਗ ਜੂ ਤੜਕੇ।
ਨਾ ਕਲੇਸ਼ ਜੇ ਮੁੰਡੇ ਜੇ ਤੈਨੂੰ ਸੱਚ
ਚੱਲ ਭੂਆ ਕੋਈ ਨਹੀਂ, ਹੁਣ ਤੂੰ ਮੇਲ ਮਲਾਪ ਹੋ ਗਿਆ ਤੇਰਾ, ਤੂੰ ਤੜਕੇ ਵਗ ਜੀ।
ਤੜਕੇ ਪੁੱਤ ਮੈਂ ਤਾਂ ਮਿਲ ਕੇ ਵਗ ਜੂੰਗੀ, ਮੈਂ ਤਾਂ ਇਹਦੇ ਕਲੇਸ਼ਾਂ ਕੋਲੇ ਰਹਿੰਦੀ ਕੋਈ ਨਹੀਂ ਵਾਲੇ ਦਿਨ।
ਹਾਂ ਕੋਈ ਨਹੀਂ ਬੇਬੇ, ਤੂੰ ਵੀ ਠੰਡ ਰੱਖ ਮਾੜੀ ਜੀ, ਵਗ ਜੂਗੀ ਫਿਰ, ਇੱਥੇ ਤਾਂ ਨਹੀਂ ਬੈਠੀ ਰੁਕੋਲਾ ਫੜ ਕੇ।
ਤੂੰ
ਕੌਲਾ ਫੜ ਕੇ ਤਾਂ ਹੱਕ ਕੀ ਸੀ ਇੱਥੇ ਆਉਂਦਾ ਪਹਿਲੀ ਤਾਂ ਮੈਨੂੰ
ਨਾ ਜੇ ਗਾਹਾਂ ਤੇਰੀ ਭਰਜਾਈ ਤੈਨੂੰ ਆਖੇ ਵੀ ਵਗ ਜਾ ਤੇ ਗਾਹਾਂ ਤੇਰਾ ਭਤੀਜਾ ਭਤੀਜ ਨੂੰ ਆਹੋ ਕਰਨ ਤੇ ਫੇਰ ਤੈਨੂੰ ਕਿਵੇਂ ਲੱਗੇ ਵੀ ਇਹ ਤਾਂ ਮੈਨੂੰ ਰੱਖ ਦੇਣ ਤੇ ਇਹ ਮੈਨੂੰ ਕੱਢਦੀ ਆ ਘਰੋਂ।
ਇਹ ਤੂੰ ਵਗ ਜਾ, ਮੇਰੇ ਭਤੀਜੇ ਤੋਂ ਨੇ ਭਤੀਜੇ ਨੂੰ ਤਾਂ ਲੈਣਾ ਕੀ ਹੈ? ਤੁਰਦੀ ਹੋ ਜਾ, ਜੇ ਤੜਕੇ ਨੂੰ ਸੁਦੇਹੀ ਚੜਾ ਦੀ ਪਹਿਲੀ ਬੱਸ ਤੇ, ਨਹੀਂ ਮੈਥੋਂ ਬੁਰਾ ਨਹੀਂ।
ਲੈਣਾ ਸਭ ਕੁਝ ਹੀ ਲੈਣਾ ਗਾ।
ਕੋਈ ਨਹੀਂ ਬੇਬੇ, ਤੜਕੇ ਸਦੇਹੀ ਚੜਾ ਦੂੰ, ਸੜਕੇ 6 ਵਾਲੀ ਤੇ ਚੜਾ ਦੂੰ ਬਸ।
ਆ ਮੈਂ ਤਾਂ ਘਰੇ ਨਹੀਂ ਆਉਂਦੀ ਜਿੰਨਾ ਚਿਰ ਇਹ ਘਰੇ ਬੈਠੀ ਐ। ਮੈਂ ਤਾਂ ਨਾ ਮੈਂ ਨਹੀਂ ਘਰੇ ਆਉਂਦੀ, ਮੈਂ ਤਾਂ ਬਾਹਰ ਹੀ ਰਹੂੰ ਜਿੰਨਾ ਚਿਰ ਇਹ ਘਰੇ, ਮੈਂ ਨਹੀਂ ਇਹਦੇ ਮੱਥੇ ਲੱਗਦੀ।
ਘਰੇ ਤਾਂ ਵਗ ਚੱਲ ਹੁਣ, ਕਿੱਧਰ ਜਾਣੀ ਐ ਹੁਣ, ਕਿਹਦੇ ਘਰੇ ਜਾਏਂਗੀ? ਪਹਿਲਾਂ ਤੈਨੂੰ ਸਾਰੀਆਂ ਗਲੀਆਂ 'ਚ ਭਾਲਿਆ ਹੀ ਮੈਂ, ਤੂੰ ਇੱਥੇ ਆ ਕੇ ਮਿਲੀ ਐ ਮੈਨੂੰ ਹੁਣ। ਮੈਂ ਤਾਂ ਘੰਟਾ ਹੋ ਗਿਆ ਭਾਲਦੀ ਫਿਰਦੀ ਨੂੰ।
ਨਹੀਂ ਆ ਜਾ ਹਰਪ੍ਰੀਤ, ਕਿਉਂ ਬੋਲੀ ਜਾਂਦੀ ਆ? ਵਗ ਜਾਂਦਾ, ਇੱਥੇ ਆ ਜੂਗੀ ਤੜਕੇ। ਇਹ ਮੇਰਾ
ਹਾਂ
ਨਾ ਭੂਆ, ਐ ਕਿਉਂ ਵਗ ਜਾਣ ਦੇ?
ਕਰਕੇ ਹੀ ਕਰਦੀ ਆ ਵਰਤ,
ਉਹੀ ਗੱਲ, ਮੇਰੀ ਬੇਬੇ ਕਿੱਧਰੇ ਵਗ ਗਈ? ਤੂੰ ਤਾਂ ਤੜਕੇ ਵਗ ਜਾਏਂਗੀ ਆਪਦੇ ਘਰੇ ਤੇ ਅਸੀਂ ਫਿਰ ਕੀ ਕਰਾਂਗੇ?
ਇਹ ਮੇਰਾ ਕਰਕੇ ਹੀ ਕਰਦੀ ਆ ਪੁੱਤ, ਤੜਕੇ ਬਥੇਰਾ ਆ ਜੂਗੀ।
ਦੇਖ ਦੇਖ ਕਿਉਂ
ਬੇਬੇ ਤੂੰ ਸਿਆਣੀ ਬਣ ਜਾ।
ਇਹਨੇ ਕੇਸ ਪਵਾਉਣਾ ਸੀ, ਪਾਤਾ। ਆ ਜਾ ਚੱਲ ਤੁਰਦੀ, ਇਹਨੂੰ ਕੱਢ ਕਰੋ ਜਿੰਨ।
ਪਹਿਲਾਂ ਇਹਨੂੰ ਕੱਢ ਘਰੋਂ ਲੈ, ਇਹਨੂੰ ਮੈਂ ਕਿਵੇਂ ਕੱਢ ਦਿਆਂ ਜਾ ਕੇ?
ਐ ਕਹਿੰਦੀ ਆ ਕਿਵੇਂ ਕੋਈ ਸੱਤ ਬਗਾਨੇ ਨੂੰ ਕਹਿੰਦੇ ਹੁੰਦੇ ਨੇ, ਇਹਨੂੰ ਕੱਢ ਘਰੋਂ।
ਹਾਂ
ਦੇਖ ਲੈ ਕਿਵੇਂ ਬੋਲਦੀ ਹੈਗੀ।
ਹਾਂ ਲੈ ਚੱਲ ਕੋਈ ਨੀ ਭੂਆ।
ਨਹੀਂ ਤੂੰ ਤਾਂ ਸੱਤ ਬਗਾਨਿਆਂ ਨਾਲੋਂ ਵੀ ਭੈੜੀ ਐ, ਸੱਤ ਬਗਾਨੇ ਤਾਂ ਚੰਗੇ ਹੁੰਦੇ ਤੇਰੇ ਨਾਲੋਂ।
ਤੂੰ ਹੀ ਕਹਿੰਦੀ ਐ ਭੈੜੀ ਐ, ਇਹ ਨਹੀਂ ਕਹਿੰਦੇ।
ਹਾਂ, ਇਹ ਤਾਂ ਹੁਣ ਜਵਾਕ ਹੈ, ਇਹਨਾਂ ਨੂੰ ਕੀ ਪਤਾ ਹੈ ਤੇਰੀਆਂ ਗੱਲਾਂ ਦਾ।
ਓਹੋ, ਤੁਹਾਡਾ ਤਾਂ ਬੇਬੇ।
ਇਹੋ ਜਿਹੀਆਂ ਕਹੇ ਜਿਹੀਆਂ ਕੋਈ ਗੱਲਾਂ ਹੋ ਗਈਆਂ ਮੇਰੀਆਂ, ਕਿਹੜਾ ਇੰਨਾ ਤੇਰੇ ਫਰਕ ਪੈ ਗਿਆ?
ਦਿੰਦੀ ਆ ਮੈਂ। ਨੀ ਤੂੰ ਜਾਣਦੇ ਜਾਣਦੇ ਬੈਬਤਾਂ ਦੇ ਜੜੇ ਸਾਰੀਆਂ ਜੜਾਂ ਜਿੰਨੀਆਂ ਬੈਬਤਾਂ ਤੇਰੇ ਚ ਨਾ।
ਮੇਰੇ ਤਾਂ ਹੈਗੀਆਂ, ਤੇਰੇ ਚ ਨਹੀਂ, ਤੇਰੇ ਚ ਵੀ ਹੈਗੀਆਂ ਨੇ ਬਥੇਰੀਆਂ ਕਾਹਦੀਆਂ ਤੂੰ ਕਰਦੀਆਂ, ਫਿਰ ਉਹ ਜਿਹੀਆਂ ਮੈਂ ਕਰੀ ਜਾਂਦੀ ਹੈਗੀ।
ਹਾਂ ਚੱਲ ਚੱਲ ਤੂੰ ਘਰੇ ਤੇ ਤੇਰੇ ਨਾਲ ਬਣਾਉ ਮੈਂ, ਦੇਖੀ ਸਹੀ।
ਤੂੰ ਤਾਂ ਬਣਾਉਣ ਨੂੰ ਕੀ ਬਣਾਉਣੀ ਆ, ਮੇਰੇ ਮਾਂ ਪਿਓ ਦਾ ਘਰ ਹੈਗਾ ਤੇਰਾ ਕਿੱਥੇ ਕੱਲੀ ਦਾ
ਤੇਰੇ ਮਾਂ ਪਿਓ ਦਾ ਘਰ ਕਿੱਥੋਂ ਆ ਗਿਆ, ਕਿੱਥੇ ਰਹਿ ਗਿਆ, ਕਿੱਥੇ?
ਆ ਮੇਰੇ ਮਾਂ ਪਿਓ ਦਾ ਹੀ ਹੈ।
ਨਹੀਂ ਤੂੰ ਛੱਡੇ ਨਹੀਂ ਮਾਂ ਪਿਓ ਦਾ ਤਾਂ। ਹਜੇ ਬਿੰਦਕ ਬਾਬਾ ਦਿੰਦੀ ਹੈ ਕਿ ਮੇਰੇ ਮਾਂ ਪਿਓ ਦਾ ਘਰ, ਮੇਰੇ ਮਾਂ ਪਿਓ ਦਾ ਘਰ। ਮਾਂ ਪਿਓ ਦਾ ਤਾਂ ਤੂੰ ਲੈ ਗਈ ਵੰਡਾ ਕੇ।
ਅੱਗੇ ਤਾਂ ਹੁਣ ਤਾਂ ਮੈਂ ਆਈ ਸੀ 5-6 ਸਾਲਾਂ ਤੋਂ, ਮੇਰੀ ਸੁਣ ਲੈ ਗੱਲ, ਹੁਣ ਮੈਂ ਮਹੀਨਾ ਨਹੀਂ ਪੈਣ ਦਿੰਦੀ, ਦੁਬਾਰੇ ਫੇਰ ਆਉਂਗੀ
ਨਹੀਂ ਹੁਣ ਤਾਂ ਤੈਨੂੰ ਮੈਂ ਬਖਸ਼ਤਾ, ਤੂੰ ਆ ਕੇ ਦਿਖਾਈ।
ਆਉਂਗੀ ਆਉਂਗੀ ਬਥੇਰਾ, ਜਵਾਕ ਚਾਹੁੰਦੇ ਨੇ ਮੈਨੂੰ, ਜਵਾਕ ਮੋਹ ਕਰਦੇ ਨੇ, ਬਥੇਰਾ ਆਉਂਗੀ।
ਮੈਂ ਕਿਹਾ ਚੱਲ ਮੁੰਡਾ ਚੜਾ ਲਿਆ ਮੋਟਰਸਾਈਕਲ ਤੇ।
ਲੈ ਭੂਆ ਫੜ ਫਿਰ ਝੋਲਾ, ਸੋਡੀ ਨੀ ਦੋਨਾਂ ਦੀ ਬਣਦੀ ਆ ਵਿੱਚ ਦੀ, ਭੂਆ ਤੂੰ ਹੀ ਵਗ ਜਾ।
ਅੱਛਾ ਪੁੱਕੜ ਪੁੱਤ, ਤੂੰ ਵੀ ਆਈ ਕਹਦਾ ਕਿ ਤੂੰ ਵੀ ਵਗ ਜਾ।
ਫਿਰ ਹੁਣ ਮੈਂ ਕੀ ਕਰਾਂ ਭੂਆ, ਮੈਂ ਤਾਂ ਤੁਹਾਡੇ ਮਾਂਗਰ ਮਾਂਗਰਾਂ, ਤੁਸੀਂ ਮੇਰੇ ਮੂਹਰੇ ਮੂਹਰੇ ਲੜਦੀਆਂ ਨੂੰ ਨਾ ਤਾਂ ਹੁਣ ਤੂੰ ਨੀਵੀਂ ਹੁੰਨੀ ਐ, ਨਾ ਮੇਰੀ ਬੇਬੇ ਨੀਵੀਂ ਹੁੰਦੀ ਐ।
ਨਾ ਨੀਵੀਂ ਨੂੰ ਮੈਂ ਤਾਂ ਪੁੱਤ ਮਿਲਣ ਵਗ ਗਈ
ਚਲ ਆ ਫੜ ਲੈ ਜਾ ਤੋਰੇ ਨੂੰ, ਤੋਰ ਕੇ ਆ ਇਹਨੂੰ ਚੜਾ ਕੇ ਆ, ਚੱਲ।
ਲੈ ਭੂਆ ਫਿਰ ਚੱਲ ਚੜਾਇਆ ਆਉਂਦੀ ਮੈਂ ਤੈਨੂੰ, ਜਾਂ ਫਿਰ ਉਹ ਤੈਨੂੰ ਚੜਾਇਆਊਗਾ ਤੇਰਾ ਭਤੀਜਾ।
ਨਾ, ਮੈਂ ਤਾਂ ਮੁੰਡਾ ਹੀ ਛੱਡਿਆ ਆਵੇ ਭਾਈ, ਆਵੇ ਪਿੰਡੀ ਛੱਡਿਆ ਆਵੇ।
ਨਾ ਮੁੰਡਾ ਨਹੀਂ ਜਾਂਦਾ ਛੱਡਣ, ਜਾ ਤੂੰ।
ਨਾ ਕੀ ਗੱਲ, ਮੇਰੀ ਨਿਉ ਜਾਣ ਹੈ ਮੇਰੇ ਮਾਂ ਪਿਓ ਦੀ, ਮੇਰਾ ਖੂਨ ਆ ਛੱਡ ਕੇ ਆਊਗਾ।
ਹਾਂ
ਬੇਬੇ ਹੁਣ ਮੈਂ ਬਾਂਹ ਫੜ ਕੇ ਥੋੜਾ ਕੱਢ ਸਕਦੀ ਹਾਂ ਭੂਆ ਨੂੰ ਘਰੋਂ, ਧੱਕਾ ਤਾਂ ਨਹੀਂ ਕਰ ਸਕਦੀ ਮੈਂ।
ਤੈਂ ਤਾਂ ਬਾੜਿਆ ਜਿਹੜੀ ਤੂੰ ਆ ਕਹਾਂ ਦੀ ਮੂਲ। ਹਾਂ
ਮੈਂ ਤਾਂ ਹੁਣ ਕੰਨ ਧੱਕੇ ਨਹੀਂ ਮਾਰ ਸਕਦੀ, ਤੁਸੀਂ ਤਾਂ ਨਣਦ ਭਰਜਾਈਆਂ ਆ ਵਿੱਚ ਦੀ, ਤੁਸੀਂ ਤਾਂ ਕੁਛ ਮਰਜ਼ੀ ਕਰੋ ਭਾਈ, ਜਦੋਂ ਹੁਣ ਮੈਂ ਤਾਂ ਤੁਹਾਡੇ ਵਿੱਚੋਂ ਪਰੇ ਹੋ ਜਾਨੀ ਆ ਭਾਈ, ਜਿਵੇਂ ਕਰਨਾ ਉਵੇਂ ਕਰੋ।
ਚੱਲ ਮਿਲ ਗਈ, ਚੰਗਾ ਹੋ ਗਿਆ, ਵਧੀਆ ਹੋਇਆ ਆ ਗਈ ਸੀ। ਜਾ ਡੰਡੀ ਲੱਗ ਆਪਦੇ।
ਕਿਵੇਂ ਮੈਨੂੰ ਕਰਦੀਆਂ ਨਾ ਆਈ, ਤੂੰ ਦੇਖੀ ਸਹੀ, ਤੈਨੂੰ ਵੀ ਧੱਕੇ ਤੇਰੇ ਪੇਕੀ ਆਈ ਵੱਜਣਗੇ।
ਕੋਈ ਨੀ ਕੋਈ ਨੀ, ਜਾ ਤੁਰਦੀ ਹੋ ਜਾ, ਮੈਨੂੰ ਬੋਲਣਾ ਵੱਧ ਘੱਟ।
ਆਹੋ, ਆਦੀ ਭਰਜਾਈ ਨਾਲ ਵੀ ਤੂੰ ਉੱਥੇ ਆਈ ਕਰਦੀ ਹੋਵੇਂਗੀ, ਆਈ ਲੜਦੀ ਹੋਵੇਂਗੀ, ਕਿਵੇਂ ਮੇਰੇ ਨਾਲ ਕਰਦੀ ਆ,
ਵਗ ਜਾ ਵਗ ਜਾ, ਉਹਦੀ ਪਤ ਲੈ ਕੇ
ਕਿਵੇਂ ਬੋਲਦੀ ਹੈਗੀ।
ਤੇਰੇ ਮਾਰੇ ਹੁਣ ਦੋ ਘੋਟੇ।
ਦੇਖ ਲੈ, ਜੇ ਮੇਰਾ ਮਾਂ ਪਿਓ ਹੁੰਦਾ ਅੱਜ ਮੈਨੂੰ ਐ ਕਿ ਧੱਕੇ ਦੇ ਦੇ ਘਰੋਂ ਕੱਢਦੀ। ਬੁੜੀ ਹੋ ਗਈ ਇਹਦੀਆਂ, ਪਰ ਇਹ ਬੈਠਾ ਨਹੀਂ ਗਈਆਂ। ਚੱਲ ਮੈਂ ਤਾਂ ਆਪਦੇ ਘਰੇ ਜਾਣਾ ਹੀ ਆ, ਮਿਲ ਗਈ ਚੱਲ ਇੱਕ ਰਾਤ, ਮੇਰਾ ਦਿਲ ਉੱਠਿਆ ਸੀ।
ਭੂਆ ਕੀ ਗੱਲ, ਤੂੰ ਮੁੜੇ ਜਾਨੀ ਐ ਤੂੰ ਹੁਣ?
ਹਾਂ ਪੁੱਤ, ਹੁਣ ਜਾਨੀ ਆ ਪੁੱਤ, ਮੈਂ ਤਾਂ ਤੇਰੀ ਬੇਬੇ ਨੇ ਬਥੇਰੀ ਮੇਰੇ ਨਾਲ ਬੇਸ਼ੱਕੀ ਕਰਤੀ, ਧੱਕੇ ਮਾਰ ਮਾਰ ਮੈਨੂੰ ਤਾਂ ਘਰੋਂ, ਹਾਂ ਘਰੋਂ ਕਰਤੀ ਮੈਨੂੰ ਤਾਂ, ਕਹਿੰਦੀ ਵਗ ਜਾ, ਕਹਿੰਦੀ ਸਾਡੇ ਘਰੋਂ ਤਾਂ।
ਧੱਕੇ ਮਾਰੇ ਤੇ ਮੇਰੀ ਬੇਬੇ ਨੇ। ਭੂਆ ਮੇਰੀ ਗੱਲ ਸੁਣ ਲੈ, ਹੁਣ ਮੈਂ ਤੈਨੂੰ ਘਰੇ ਤਾਂ ਮੋੜ ਕੇ ਕੀ ਲਿਜਾਵਾਂ, ਫੇਰ ਦੇਖ ਲੈ ਤੇਰੀ ਦੁਰਦਸ਼ਾ ਕਰੂਗੀ ਉਹ। ਇਹ ਤਾਂ ਹੁਣ ਮਰਨ ਵਾਲੀ ਐ, ਬਾਲਾ ਚਿਰ ਨਹੀਂ ਤਾਂ ਹੁਣ ਭੋਗ ਪਈ ਲੈ, ਫਿਰ ਆਪਣਾ ਵਰਤੇਵਾ ਹੋ ਜਾਊਗਾ ਜਦੋਂ ਮਰ ਗਈ ਇਹ, ਪਰੇ ਜੱਬ ਵੱਢਿਆ ਜਾਊ ਇਹਦਾ।
ਕੋਈ ਨਾ ਪੁੱਤ, ਚੱਲ ਕੋਈ ਨਾ ਪੁੱਤ, ਮੈਂ ਤੈਨੂੰ ਉਹ ਕਰਦੀ ਆ, ਮੈਂ ਲੜਦੀ ਆ ਤੇ ਜੀ ਤਾਂ ਮੇਰਾ ਬਥੇਰਾ ਕਰਦਾ ਵੀ ਮੈਂ ਮੁੜ ਚੱਲਾਂ ਤੇਰੇ ਨਾਲ, ਤੇ ਫਿਰ ਉਹੀ ਗੱਲ ਮੰਗੂ ਐਵੇਂ ਤੇਰੇ ਨਾਲ ਬੇਸ਼ੱਕੀ ਕਰੂ, ਤੇਰੇ ਨਾਲ ਲੜੂਗੀ ਪੁੱਤ, ਕਾਹਦੀ ਖਾਤਰ ਐਵੇਂ ਕਲੇਸ਼ ਪਾਉਣਾ ਆਪਦੇ ਘਰੇ।
ਭੂਆ ਦੇਖ ਲੈ, ਤੂੰ ਤਾਂ ਕਿੰਨੀਆਂ ਲੰਮੀਆਂ ਚੌੜੀਆਂ ਸੋਚਦੀ ਐ, ਤੇ ਉਹ ਦੇਖ ਲੈ ਉਹੀ ਪੁਰਾਣੀਆਂ ਗੱਲਾਂ ਨੂੰ ਯਾਦ ਕਰੀ ਜਾਂਦੀ ਐ।
ਹਾਂ
ਕੀ ਗੱਲ ਐ, ਲੈ ਜਿਹੜੀਆਂ ਗੱਲਾਂ ਹੋ ਗਈਆਂ ਹੋ ਗਈਆਂ।
ਬਾਹਲੀਆਂ ਪੁੱਤ ਇਹਦਾ ਪਹਿਲੇ ਦਿਨੋਂ ਪੁੱਤ ਇਹਦੀਆਂ ਇਹੀ ਬੈਬਤਾਂ ਨਹੀਂ ਗਈਆਂ। ਮੈਂ ਤੈਨੂੰ ਦੱਸਾਂ ਗੱਲ, ਤੇਰੀ ਬੇਬੇ ਦੀਆਂ ਤਾਂ ਮਰਨੋਂ ਮਰ ਜੂਗੀ, ਪਰ ਉਹ ਗੱਲ ਆ ਕਿ ਸੁੱਬੀ ਮੱਚ ਜੂ ਪਰ ਕੇ ਬਟ ਨਹੀਂ ਜਾਂਦਾ।
ਹਾਂ ਹਾਂ, ਰੱਸੀ ਮੱਚ ਜਾਂਦੀ ਐ, ਵੱਟ ਨਹੀਂ ਜਾਂਦਾ, ਗੱਲ ਨਹੀਂ ਝੂਠੀ ਤੇਰੀ।
ਹਾਂ ਹਾਂ, ਨਾ ਨਾ ਇਹਦੀਆਂ।
ਭੂਆ ਮੇਰੀ ਗੱਲ ਸੁਣ, ਕੀ ਕਰਾਂ ਹੁਣ, ਮੇਰਾ ਤਾਂ ਬਥੇਰਾ ਰਾਜੀ ਕਰਦਾ ਈ ਵਰਤੇਵਾ ਕਰਾਂ ਤੇਰੇ ਨਾਲ। ਹਾਂ ਹਾਂ,
ਚੱਲ ਕੋਈ ਨਾ ਪੁੱਤ, ਕਦੋਂ ਤੂੰ ਆਉਣਾ ਹੁੰਨਾ ਕੋਈ ਮਾਨਸਾ ਕਿਤੇ ਕੋਈ ਜਾਣਾ ਹੁੰਨਾ ਉਧਰ, ਉਦੋਂ ਮਿਲ ਆਇਆ ਕਰ। ਕੋਈ ਨਾ ਪੁੱਤ,
ਇਹ ਤਾਂ ਸਾਡੇ ਨਾਲ ਵੀ ਮਾੜੀ ਮਾੜੀ ਗੱਲ ਤੇ ਕਲੇਸ਼ ਹੀ ਰੱਖਦੀ ਐ। ਇਹ ਤਾਂ ਮੈਨੂੰ ਵੀ ਮਰ ਜਾ ਖੱਪ ਜਾ ਕਹਿੰਦੀ ਐ, ਦੇਖ ਲੈ। ਉਹ ਮੈਂ ਆਖਿਆ ਤੂੰ ਹੀ ਮਰ ਜੇ ਪਰੇ, ਹਾਂ ਪਰੇ ਖਹਿੜਾ ਛੁੱਟ ਜੇ ਸਾਡਾ।
ਕਹਿੰਦੀ ਆ ਪੁੱਤ। ਕੋਈ ਨਾ ਪੁੱਤ, ਚੱਲ ਕੋਈ ਨਾ।
ਕਿਸੇ ਰਿਸ਼ਤੇਦਾਰ ਨਾਲ ਵੀ ਤੇਰੀ ਨਾਲ ਇਕੱਲੇ ਨਾਲ ਨਹੀਂ, ਕਿਸੇ ਨਾਲ ਵਰਤਣ ਨਹੀਂ ਦਿੰਦੀ।
ਹਾਂ
ਬਸ ਨਾ ਕਹਿੰਦੀ ਐਂ ਆ ਵੀ ਖਰਚਾ ਨਾ ਕਰੋ, ਕਿਤੇ ਜਾਓਗੇ ਗੱਡੀ ਦਾ ਤੇਲ ਮੱਚੂਗਾ ਹਨਾ, ਵੀ ਐਵੇਂ 1000 1500 ਲਾਏ ਆਉਂਦੇ ਤੁਸੀਂ ਜਾਂਦੇ ਹੋ, ਆਈਆਂ ਜਿਹੀਆਂ ਗੱਲਾਂ ਕਰਦੀ ਹੈ।
ਨਾ ਦੇਖ ਲੈ ਪੁੱਤ, ਜਾਏ ਆਈ ਦੀਆਂ, ਜਾਏ ਆਈ ਦੀਆਂ ਸਕੀਰੀਆਂ, ਬਾਤੋਂ ਦੀਆਂ ਸਕੀਰੀਆਂ, ਜਾਏ ਆਈ ਦੀ ਸਕੀਰੀ ਹੈ। ਜੇ ਤੁਸੀਂ ਜਾਓਗੇ ਤਾਂ ਅਗਲਾ ਤੁਹਾਡੇ ਆਊਗਾ ਪੁੱਤ, ਕਰ ਤੁਸੀਂ ਨਹੀਂ ਜਾਓਗੇ ਭਲਾ ਤੁਹਾਡੇ ਫਿਰ ਕੌਣ ਆਊਗਾ?
ਹਾਂ ਬਸ ਕੱਲੇ ਮੇਰੇ ਨਾਨਕੀ ਜਾਂਦੀ ਹੈ, ਹੋਰ ਤਾਂ ਕਿਤੇ ਨਹੀਂ ਜਾਂਦੀ।
ਆ ਬਸ ਫਿਰ ਪੇਕੇ ਪੇਕਿਆਂ ਦਾ।
ਹਾਂ ਤੈਨੂੰ ਕੋਈ ਛੂਟ ਦਿੱਤਾ ਹੈਗਾ ਹਰਪ੍ਰੀਤ ਨੇ?
ਨਾ ਪੁੱਤ, ਕਿਹੜਾ ਛੂਟ, ਉਹੀ ਗੱਲ ਮੰਗੂ ਵਿਚਾਰੀ ਹਰਪ੍ਰੀਤ ਅਜੇ ਬਥੇਰਾ ਮੇਰਾ ਕਰਦੀ ਸੀ, ਫਿਰ ਵਿਚਾਰੀ ਉਹ ਵੀ ਭਾਈ ਬਗਾਨੀ ਧੀ, ਤੈਨੂੰ ਪਤਾ ਡਰਦੀ ਆ, ਉਹਨੇ ਵੀ ਉਹੀ ਗੱਲ ਮੰਗੂ ਇੱਥੇ ਰਹਿਣਾ।
ਭੂਆ ਦੇਖ ਲੈ, ਆਪ ਨਾ ਝੋਲੇ ਭਰ ਭਰ ਕੇ ਲਿਆਉਂਦੇ ਮੇਰੇ ਨਾਨਕਿਆਂ ਤੋਂ। ਹਾਂ ਸਾਰਿਆਂ ਤੋਂ ਅੱਡੋ ਅੱਡੀ ਛੂਟ ਲਿਆਉਂਦੀ ਐ।
ਚੱਲ ਕੋਈ ਨਾ ਪੁੱਤ, ਚੱਲ।
ਐਂ ਹਜੇ ਮਿਹਣੇ ਮਾਰਦੇ, ਮੈਂ ਕਿਹੜਾ ਜ਼ਮੀਨ ਲਈ ਤੀ, ਬਸ ਮੈਂ ਜ਼ਮੀਨ ਦੀਆਂ ਗੱਲਾਂ ਕਰਦੀ ਰਹਿੰਦੀ ਐ।
ਹਾਂ ਪੁੱਤ, ਜ਼ਮੀਨ ਦੀਆਂ ਗੱਲਾਂ ਕਰਦੇ ਪੁੱਤ, ਕੋਈ ਨਾ, ਜੇ ਸਾਡੇ ਤੇ ਗਰੀਬੀ ਸੀ ਤਾਂ ਚੱਲ ਕੀ 25,000 ਲੈ ਕੇ ਗਈ ਸੀ, ਮੈਂ ਕਿਹੜਾ ਕੋਈ ਪੰਡਾ ਬੰਨ ਕੇ ਲੈ ਗਈ ਸੀ।
ਚੱਲ ਚੱਲ ਭੂਆ, ਕਿਉਂ ਗੱਲਾਂ ਛੇੜਦੀਆਂ ਹੁਣ, ਤੇਰੇ ਕਿਹੜਾ ਸਾਰੇ ਤੀ।
ਹਾਂ 25,000 ਲਗਾਈ ਸੀ, 25,000 ਦਾ ਕੀ ਆਉਂਦਾ ਦੇਖ ਲਾ, ਉਹੀ 25,000 ਦਾ ਖੜਾ ਨਹੀਂ ਛੱਡਦੀ।
ਹਾਂ ਤੇਰੇ ਕਿਹੜਾ ਸਾਰੇ ਤੀ। ਚੱਲ ਭੂਆ ਕੁਛ ਨਹੀਂ ਹੁੰਦਾ, ਅਸੀਂ ਨਾ ਮੈਂ ਤੇ ਹਰਪ੍ਰੀਤ ਕਿਸੇ ਵੇਲੇ ਆਵਾਂਗੇ, ਤੈਨੂੰ ਵਧੀਆ ਨਾ ਸੂਟ ਦੇ ਕੇ ਆਵਾਂਗੇ।
ਚੰਗਾ ਪੁੱਤ, ਆਏ ਕਰਿਓ ਪੁੱਤ, ਦੱਸ ਕੇ ਨਾ ਆਇਓ, ਚੋਰੀਆਂ ਵਿਚੋਰੀਆਂ ਆ ਜਾਇਓ, ਭਾਵੇਂ 2 ਘੰਟੇ ਲਾ ਆਇਓ।
ਨਾ ਨਾ ਚੋਰੀਆਂ, ਇਹ ਤਾਂ ਚੋਰੀਆਂ ਆਵਾਂਗੇ, ਜੇ ਅਸੀਂ ਨੂੰ ਦੱਸਤਾ ਫਿਰ ਕਿੱਥੇ ਆਉਣ ਦਿੰਦੀ ਹੈ।
ਫੇਰ ਤਾਂ ਪੁੱਤ ਕਲੇਸ਼ਣ ਹੈ ਥੋੜੀ, ਤਾਂ ਫੇਰ ਤਾਂ ਰੋਟੀ ਬੰਦ ਕਰ ਦੂਗੀ, ਮੈਨੂੰ ਪਤਾ ਹੀ ਹੈ ਇਹਦਾ ਕਲੇਸ਼ਣ ਦਾ।
ਹਾਂ ਹਾਂ ਚੰਗਾ ਭੂਆ, ਹਾਂ ਕੋਈ ਨਹੀਂ, ਅਸੀਂ ਆਵਾਂਗੇ, ਜ਼ਰੂਰ ਆਵਾਂਗੇ ਟਾਈਮ ਕੱਢ ਕੇ।
ਚੰਗਾ ਪੁੱਤ, ਚੰਗਾ ਚੰਗਾ ਪੁੱਤ, ਆ ਜਿਓ, ਸ਼ਾਬਾਸ਼।
ਲੈ ਮੇਰੀ ਭੂਆ ਆਈ ਤੀ, ਕੀ ਚੱਕ ਕੇ ਲਿਆਂਦੀ ਤੀ, ਇੱਕ ਸੂਟ ਲੈਣ, ਸੂਟ ਹੀ ਦੇਣਾ ਤੀ ਜਾਂ ਮਾੜਾ ਮੋਟਾ ਮਿੱਠਾ ਬੋਲਣਾ ਤੀ, ਉਹ ਵੀ ਕੌੜਾ ਬੋਲਦੀ ਹੈ ਹਰ ਵੇਲੇ।
ਬੇਬੇ ਚੰਗੀ ਨਹੀਂ ਕੀਤੀ ਤੈਂ ਭੂਆ ਨੂੰ ਧੱਕੇ ਮਾਰ ਮਾਰ ਕੱਢਤਾ। ਫੇਰ ਕੀ ਹੋ ਗਿਆ ਸੀ ਜੇ ਆ ਗਈ ਸੀ? ਜੇ 2-4 ਦਿਨ ਹੋਰ ਰਹਿ ਜਾਂਦੀ, ਕਿਹੜਾ ਘਰ ਲੈ ਜਾਂਦੀ ਚੱਕ ਕੇ?
ਨਹੀਂ ਬਸ ਕਰ ਜਾ ਤੂੰ, ਜੇ 2-4 ਦਿਨ ਹੋਰ ਰਹਿ ਜਾਂਦੀ ਮੈਂ ਨੀ ਘਰੇ ਵੜਨਾ ਸੀ।
ਤੇਰੀ ਮਾਰੀ ਤਾਂ ਮੈਂ ਨਹੀਂ ਬੋਲੀ ਫਿਰ, ਮੈਂ ਤੂੰ ਤੜਕੇ ਦੀ ਫਿਰਦੀ ਆਂ ਦੇਖ ਲਾਈ, ਅੱਜ ਘਰੇ ਨਹੀਂ ਆਈ, ਹੁਣ ਆਈ ਆਂ ਤੂੰ।
ਮੈਂ ਤਾਂ ਜ਼ਹਿਰ ਚੜਦਾ ਸੀ ਇਹਨੂੰ ਦੇਖ ਦੇਖ।
ਤੁਸੀਂ ਦੋਨੇ ਮਾਂ ਪੁੱਤ ਵੀ ਲੜਨ ਲੱਗ ਗਏ ਸੀ, ਤਾਂ ਹੀ ਮੈਂ ਕਹਿਤਾ ਫਿਰ। ਮੈਨੂੰ ਤਾਂ ਰਾਤ ਡਰ ਲੱਗੀ ਗਿਆ ਤੁਹਾਡੇ ਤੋਂ, ਮੈਂ ਆਖਿਆ ਕਿਤੇ ਤੂੰ ਉਹਦਾ ਗਲ ਨਾ ਦੱਬ ਦੇ, ਕਿਤੇ ਉਹ ਤੇਰਾ ਨਾ ਦੱਬ ਦੇ ਗਲ।
ਮੇਰੇ ਤਾਂ ਕਿਹੜਾ ਰਾਏ ਹੋ ਗਈ ਸੀ, ਮੈਂ ਕਿਹਾ ਪਰੇ ਵੜਦੇ ਨੇ ਫਾਹਾ।
ਹਾਂ, ਭੂਆ ਨੂੰ ਗਲ ਦੱਬਣ ਬੂ ਮੈਂ ਮਰ ਜਾ, ਸੱਚੀ ਗੱਲ ਹੋ ਗਈ।
ਹਾਂ ਤਾਂ ਗਲ ਦੱਬਣ ਦੀ ਰਾਏ ਹੋ ਗਈ ਸੀ ਪੂਰੀ।
ਉਹਨੇ ਤਾਂ ਮੈਨੂੰ ਕਿਹਾ ਸੀ, ਉਹ ਕਹਿੰਦਾ ਬੇਬੇ ਤੂੰ ਬਚਾ ਕੇ ਰੱਖੀ ਭੂਆ ਨੂੰ, ਭੂਆ ਦਾ ਕਿਤੇ ਗਲ ਨਾ ਦੱਬ ਦੇ, ਤਾਂ ਹੀ ਤਾਂ ਅੱਡ ਕਮਰੇ 'ਚ ਪਾਈ ਸੀ ਭੂਆ।
ਮੈਂ ਤਾਂ ਫਿਰ ਐਂ ਚੁੱਪ ਕਰ ਗਈ, ਮੈਂ ਕਿਹਾ ਸਾਡੇ ਜਵਾਕ ਫਸ ਜਾਣਗੇ।
ਸ਼ੁਕਰ ਹੈ ਫਿਰ ਵੀ ਤੂੰ ਸਾਡੇ ਬਾਰੇ ਸੋਚ ਲਿਆ।
ਹਾਂ, ਮੈਂ ਕਿਹਾ ਇਹ ਫਸ ਜਾਣਗੇ ਜੇ ਮਾਰਤੀ।
ਹਾਂ ਹਾਂ, ਤੈਨੂੰ ਕਿਸੇ ਨੇ ਕੁਛ ਨਹੀਂ ਸੀ ਕਹਿਣਾ, ਨਾ ਅਗਲਾ ਸਾਡਾ ਧਰਦਾ।
ਹਾਂ, ਤੇ ਉਹ ਮੈਂ ਅਗਲਾ ਆਖਦਾ ਵੀ ਇਹਨਾਂ ਨੂੰ ਫੜਾ ਗਏ, ਤੇ ਮੈਂ ਤਾਂ ਆਪਦੇ ਪੁੱਤ ਦੀ ਮਾਰੀ ਚੁੱਪ ਕਰ ਗਈ।
ਬੇਬੇ ਮੁੜ ਕੇ ਨਾ ਭੂਆ ਨੂੰ ਕਹਿ ਦਿਆਂਗੇ ਵੀ ਦੇਖ ਭੂਆ, ਤੂੰ ਸਾਡੇ ਨਾਲ ਆਈ, ਅਸੀਂ ਤੇਰੇ ਨਹੀਂ ਆਉਂਦੇ, ਆਪਾਂ ਤਾਂ ਭੂਆ ਨੰਬਰ ਤੇ ਵੀ ਛੱਡ ਦਿੰਦੇ ਆ ਭਾਈ, ਇਹੋ ਜਿਹੀਆਂ ਗੱਲਾਂ ਨਾ ਕਰ।
ਇਹਦੇ ਨਾਲ ਸਲੂਕ ਨਾ ਰੱਖ, ਸਲੂਕ ਨਾ ਰੱਖ, ਇਹਦਾ ਮਾਫ ਕਰ ਦੇ, ਨੰਬਰ ਬਲੌਕ ਕਰ ਦੇ।
ਚੱਲ ਫਿਰ ਐਂ ਕਰਾਂਗੇ, ਉਹਨੂੰ ਆ ਜਾਣ ਦੇ, ਉਹਦੇ ਨੰਬਰ ਮੋਬਾਈਲ ਚੋਂ ਨਾ ਆਪਾਂ ਨੰਬਰ ਬਲੌਕ ਕਰ ਦਿਆਂਗੇ।
ਹਾਂ, ਬਲੌਕ ਕਰ ਦੇ ਤੇ ਇਹਦੇ ਨਾਲ ਰੱਜੇ ਤਾਈ, ਇਹਦੇ ਨਾਲ ਕੋਈ ਵਰਤੇਵਾ ਨਹੀਂ ਆਪਣਾ।
ਹਾਂ, ਹੋਰ ਹੁਣ ਇਹ ਕਿਹੜਾ ਹੁਣ ਆਪਣੇ ਕਿਹੜਾ ਰੋਜ਼ ਹੀ ਆਉਂਦੀ ਸੀ, 6-7 ਸਾਲਾਂ ਬਾਅਦ ਆਈ, ਫਿਰ ਵੀ ਅੱਗ ਸਿੱਟ ਗਈ, ਦੇਖ ਲਾ।
ਇਹਦਾ ਉਹਦੇ ਮਕਾ ਕੇ ਗਈ ਸੀ, ਜਦੋਂ ਹਿੱਸੇ ਲੈ ਗਈ ਸੀ ਨਾ, ਮਕਾ ਕੇ ਗਈ ਸੀ ਉਹਦੇ ਵੀ ਮੈਂ ਆਉਂਦੀ ਨਹੀਂ ਤੁਹਾਡੇ।
ਹਾਂ, ਫਿਰ ਹੁਣ ਜਦੋਂ ਅੱਜ ਫੋਨ ਕਰ ਲਿਆ, ਹੁਣ ਕਰੀਏ ਕੀ?
ਹਾਂ,
ਪਤਾ ਨਹੀਂ ਕਿਤੋਂ ਨੰਬਰ ਲੈ ਲਿਆ, ਆਪਣਾ ਤਾਂ ਨੰਬਰ ਹੈ ਹੀ ਨਹੀਂ ਸੀ ਉਹਦੇ ਕੋਲੇ ਪਹਿਲਾਂ।
ਹੁਣ ਤਾਂ ਇਹ ਘਰੋਂ ਕੱਢੀ ਵੱਢੀ ਐ ਨੂੰਹਾਂ ਨੇ ਪੁੱਤਾਂ ਨੇ, ਤਾਂ ਬਾਬੜੀ ਪੇਕੀ। ਪਤਾ ਨਹੀਂ ਸਕਦਾ ਵੀ ਮੈਂ ਅੱਜ ਮਕਾ ਕੇ ਜਾਂਦੀ ਹਾਂ, ਮੈਨੂੰ ਕਦੇ ਪੇਕੀ ਵੀ ਆਉਣਾ ਪੈ ਜਾਊਗਾ।
ਨਾ ਬੇਬੇ, ਤੈਨੂੰ ਕਿਹਨੇ ਕਹਤਾ ਵੀ ਇਹਦੀਆਂ ਨੂੰਹਾਂ ਨਾਲ ਲੜ ਕੇ ਆਈ ਸੀ ਭੂਆ?
ਲੈ ਹੁਣ ਉੱਥੇ 20 ਸਕੀਰੀਆਂ ਆਪਣੀਆਂ, ਰੋਜ਼ ਫੋਨ ਆਉਂਦੇ ਨੇ ਮੈਨੂੰ ਵੀ ਤੁਹਾਡੀ ਭੂਆ ਨਾਲ ਐ ਹੁੰਦੀ ਐ ਹੁੰਦੀ ਐ, ਵੀ ਸੋਥੋਂ ਜ਼ਮੀਨ ਲੈ ਗਈ ਸੀਗੀ।
ਅੱਛਾ,
ਮੈਂ ਕਿਹਾ ਭਾਈ ਹੋਈ ਜਾਣ ਦੇ, ਜੇ ਤਾਂ ਹੁਣ ਸਾਡੇ ਤੋਂ ਨਾ ਕੁਛ ਲੈ ਕੇ ਗਈ ਹੁੰਦੀ ਹਿੱਸੇ ਠੇਕੇ ਤਾਂ ਅਸੀਂ ਉਹਦਾ ਪਤਾ ਲੱਗਿਆ ਤੇ ਘਰੇ ਲਿਆ ਗਏ।
ਹਾਂ
ਜੇ ਇਹ ਮੈਂ ਕਹਿੰਦੀ ਐ ਵੀ ਕੁੜੀਆਂ ਨੂੰ ਹਿੱਸਾ ਲਿਜਾਣਾ ਨਹੀਂ ਚਾਹੀਦਾ ਹੈਂ, ਮਾਂ ਪਿਓ ਦਾ ਵਰਤੇ ਦੀ ਸਕੀਰੀ ਹੁੰਦੀ ਐ।
ਹਾਂ, ਇਹ ਤਾਂ ਠੀਕ ਹੈ ਬੇਬੇ। ਦੇਖ ਹੁਣ ਨਾ ਤਾਂ ਤੂੰ ਆਦੇ ਪੇਕਿਆਂ ਤੋਂ ਹਿੱਸਾ ਲੈ ਕੇ ਆਈ ਆਂ, ਨਾ ਮੈਂ ਆਦੇ ਪੇਕਿਆਂ ਤੋਂ ਲੈ ਕੇ ਆਈ ਆਂ, ਆਪਾਂ ਪੇਕਿਆਂ ਨਾਲ ਵਰਤਦੀਆਂ।
ਹਾਂ, ਇਹਦਾ ਪੇਕਿਆਂ ਦੀ ਕੋਈ ਜ਼ਮੀਨ ਹੁੰਦੀ ਐ, ਪੇਕਿਆਂ ਨੂੰ ਛੱਡਣੀ ਚਾਹੀਦੀ ਐ, ਆਪਾਂ ਨੂੰ ਤਾਂ ਤੋਰ ਤਾਂ ਗਾਹਾਂ ਜ਼ਮੀਨ ਵਾਲਿਆਂ ਦੇ ਹੈਂ।
ਹਾਂ, ਜਿਹੜਾ ਕੁਛ ਮਾਂ ਪਿਓ ਨੇ ਭਾਲ ਕੇ ਦੇਤਾ ਉੱਥੇ ਸਬਰ ਕਰ ਲੋ ਉਸੇ ਤੇ।
ਉੱਥੇ ਸਬਰ ਕਰ ਲੋ।
ਭੂਆ ਕਹਿੰਦੀ ਹੈ ਕਿ ਸਾਡੇ ਗਰੀਬੀ ਜੀ ਸੀ, ਮੈਂ ਤਾਂ ਕਰਕੇ ਲੈ ਗਈ ਕਹਿੰਦੀ ਪੈਸੇ।
ਗਰੀਬੀ ਸੀ ਊਂ ਲੈ ਜਾ ਕਰਦੀ, ਕੋਈ ਊਂ ਲੈ ਜਾ ਕਰਦੀ 10-20 ਹਜ਼ਾਰ ਰੁਪਇਆ ਵੀ ਭਾਈ ਮੈਨੂੰ ਸਰਦਾ ਨਹੀਂ, ਉਹ ਕਿਹੜਾ ਸੀ ਜਵਾਬ ਦਿੰਦੇ ਸੀ।
ਹਾਂ ਲੈ, ਹਾਂ ਹਾਂ, ਆਹੋ, ਉਹਨੂੰ ਐ ਹੋ ਗਿਆ ਵੀ ਜੇ ਹੱਥ ਧਾਰ ਲਏ ਤਾਂ ਮੰਗ ਲੈਣਗੇ, ਵੀ ਜ਼ਮੀਨ ਵਾਲੇ ਮੁੜ ਕੇ ਮੰਗਣੇ ਨਹੀਂ।
ਹਾਂ, ਕੁੜੀਆਂ ਤੋਂ ਕੌਣ ਮੰਗਦਾ ਹੁੰਦਾ।
ਚੱਲ ਕੋਈ ਨਹੀਂ ਬੇਬੇ, ਆ ਜਾ ਹੁਣ, ਲੈ ਆ ਜਾ ਫਿਰ, ਚਾਹ ਪਾਣੀ ਕਰਕੇ ਲਿਆਵਾਂਗੇ, ਪਾਣੀ ਪੂਣੀ ਠੰਡਾ ਕਰਕੇ ਦੇਵਾਂ, ਨਿੰਬੂ ਪਾਣੀ।
ਚੱਲ ਆ ਜਾ, ਆ ਜਾ, ਬਸ ਕੁਛ ਨੀ ਚਾਹੀਦਾ, ਲੈ ਦਾਲ ਧਰ ਕੇ ਗਾਲ ਗਏ।
ਲੈ ਫੜ ਚੀਰ ਚੌਲੇ। ਚੰਗਾ, ਮੈਂ ਤਾਂ ਤੇਰੇ ਬਿਨਾਂ ਔਖੀ ਹੋ ਗਈ ਬਿੰਦ ਜੀ, ਮੈਂ ਤਾਂ ਕੋਈ ਕੰਮ ਨਹੀਂ ਆਉਣਿਆ।
ਹੁਣ ਮਾੜੀ ਜਿਹੀ ਸ਼ਾਂਤੀ ਆਈ ਆ ਹੁਣ।
ਚੱਲ ਬੇਬੇ ਤੂੰ ਐਂ ਕਰ, ਤੂੰ ਚੌਲੇ ਚੀਰਾ ਦੇਖ ਲੈ, ਨੇਰੀ ਦਾ ਕਿੰਨਾ ਰੇਤਾ ਆ ਗਿਆ, ਤੇ ਮੈਂ ਝਾੜੂ ਲਾ ਦਿਆਂ।
ਲਾ ਦੇ, ਲਾ ਦੇ।